ਦੋਸਤੋ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਤੁਸੀਂ ਆ ਦੇਖ ਰਹੇ ਹੋ ਮਗਰ ਕੈਮਰਾਮੈਨ ਵੀਰ ਨੂੰ ਬੇਨਤੀ ਹੈ, ਜਿਹੜੀ ਅੱਗ ਲੱਗੀ ਹੋਈ ਹੈ ਜੀ, ਇਹ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਹੈ, ਬਿਜਲੀ ਦੇ ਤਾਰਾਂ ਤੋਂ ਅੱਗ ਲੱਗੀ ਹੈ। ਆਪਾਂ ਕਈ ਵੀਰ ਕਹਿੰਦੇ ਆ ਬਾਈ ਵੀ ਜਿਹੜੀ ਪ੍ਰ- ਸਰਕਾਰ ਹੈ ਲਾਈਟ ਨਹੀਂ ਛੱਡਦੇ, ਬਿਜਲੀ ਮਹਿਕਮਾ ਲਾਈਟ ਨਹੀਂ ਛੱਡਦਾ, ਲਾਈਟ ਛੱਡਣੀ ਚਾਹੀਦੀ ਹੈ। ਤਾਂ ਉਹ ਬਾਈ ਬਿਜਲੀ ਵਾਲੇ, ਮੈਂ ਕਹਿੰਦਾ ਜੇ ਦੇਖਿਆ ਜਾਵੇ ਤਾਂ ਬਿਲਕੁਲ ਸਹੀ ਹੈ, ਉਹਨਾਂ ਦਾ ਕੋਈ ਕਸੂਰ ਨਹੀਂ। ਤੇ ਇਹ ਬਾਈ ਹੈ ਵਿਚਾਰਾ, ਆਪਾਂ ਇਹਦੀ ਬਾਈ ਮਦਦ ਕਰਨੀ ਹੈ ਵੱਧ ਤੋਂ ਵੱਧ। ਇਹਦਾ ਜਿਹੜਾ ਚਾਹ ਪਾਣੀ ਦਾ ਕੰਮ ਸੀਗਾ ਬਾਈ ਦਾ, ਕੰਮ ਦਿਖਾਵਾਂਗੇ ਤੁਹਾਨੂੰ ਦੁਕਾਨ ਤੇ ਬਿਲਕੁਲ ਮੈਂ ਕਹਿੰਦਾ ਵੀ ਖਤਮ ਹੋ ਚੁੱਕਿਆ ਸਾਰਾ ਕੁਝ। ਵਿਚਾਰੇ ਨੇ ਮਸਾਂ ਸਟੈਂਡ ਕੀਤਾ ਸੀ। ਅਹ ਬਾਈ, ਤੁਹਾਡੀ ਮਿਸਿਸ ਦੀ ਵੀ ਡੈਥ ਹੋ ਚੁੱਕੀ ਹੈ ਨਾ?
ਹਾਂ ਜੀ, ਉਹ ਤਾਂ ਬਹੁਤ ਚਿਰ ਪਹਿਲਾਂ ਜੀ।
ਹਾਂ, ਠੀਕ ਹੈ,
ਉਹਦੇ ਘਰ ਮਕਾਨ ਵੇਚ ਕੇ ਵੀ ਉੱਤੇ ਲਾਤਾ ਸੀਗਾ ਜੀ।
ਠੀਕ ਹੈ ਬਾਈ। ਬਾਈ ਕਿਹੜਾ?
ਮੈਂ ਇੱਥੇ ਹੀ ਰਹਿਣਾ, ਮੈਂ ਦੁਕਾਨ ਤੇ ਸਾਰਾ ਸਮਾਨ ਹੀ ਮੇਰੇ ਇੱਥੇ ਹੀ ਹੋ ਗਿਆ ਪਿੰਡ ਸਾਰਾ ਕੁਝ ਮੱਚ
ਅੱਛਾ, ਠੀਕ ਹੈ, ਸਾਰਾ ਕੁਝ ਦਿਖਾਵਾਂਗੇ ਬਾਈ। ਬਾਈ, ਕੀ ਘਟਨਾ ਹੋਈ ਹੈ? ਜਿਹੜੀ ਘਟਨਾ ਘਟੀ ਹੈ, ਕਿਵੇਂ ਘਟੀ ਹੈ ਜੀ, ਕੀ ਗੱਲ ਹੋਈ?
ਗਿਆ। ਉਹ ਦੁਕਾਨ ਵਾਲੀ ਉਹਦੇ ਅੱਗ ਜੀ।
ਹਾਂ, ਨਹੀਂ, ਆਹ ਜਿਹੜੀ ਅੱਗ ਲੱਗੀ ਹੈ।
ਹਾਂ ਜੀ, ਇਹ ਅੱਗ ਜੀ ਕੋਈ ਤਾਰ ਸਪਾਰਕ ਮਾਰ ਗਈ ਥੱਲੇ ਵਾਲੀ, ਤਾਂ ਲਾਈਟ ਗਈ ਵੀ ਸੀਗੀ ਜੀ।
ਠੀਕ ਹੈ ਜੀ।
ਤੇ ਪਹਿਲਾਂ ਤਾਂ ਉਧਰ ਕਹਾ ਮਾਰਕੀਟ ਦੇ ਮੰਦਰ ਦੇ ਸਾਹਮਣੇ ਉੱਥੇ ਕਾਗਜ਼ ਪਏ ਸੀਗੇ, ਉਹ ਪੱਤਰ ਪਈ ਜੀ, ਭੰਡਾਰਾ ਸੀਗਾ, ਉੱਥੇ ਅੱਗ ਲੱਗੀ ਜੀ।
ਜੀ ਬਾਈ, ਜੀ ਵੀਰੇ, ਠੀਕ ਹੈ ਜੀ,
ਉਸ ਤੋਂ ਬਾਅਦ ਮਾਰਕੀਟ ਦੇ ਵਿੱਚ ਮੁੰਡਾ ਕਹਿੰਦਾ ਵੀ ਪੈਂਚਰ ਵਾਲਾ ਕਹਿੰਦਾ ਤਾਰਾਂ ਟੁੱਟ ਕੇ ਡਿੱਗ ਪਈਆਂ, ਕਹਿੰਦਾ ਮੇਰੇ ਦੁਕਾਨ ਮੂਹਰੇ ਪਕੜ ਕੇ।
ਠੀਕ ਹੈ ਜੀ, ਠੀਕ ਹੈ ਬਾਈ,
ਫਿਰ ਇੱਥੇ ਆ ਕੇ ਮੇਰੇ ਮੀਟਰ ਦਾ ਪੜਾਕਾ ਪੈ ਗਿਆ ਜੀ। ਫਿਰ ਫਿਰ ਹਾਂ ਜੀ, ਫਿਰ ਪਿੱਛੋਂ ਪੜਾਕਾ ਪਿਆ ਜੀ, ਮੁੜ ਕੇ ਇੱਧਰ ਗੇੜੇ ਨਾਲ ਆਈ ਜੀ।
ਠੀਕ ਹੈ। ਅੱਛਾ, ਮੀਟਰ ਵੀ ਬਚ ਗਿਆ ਤੁਹਾਡਾ। ਤੇ ਬਾਈ ਇਹ ਅੱਗ ਹਜੇ ਅੱਗ ਹਜੇ ਵੀ ਲੱਗੀ ਪਈ ਹੈ, ਹਜੇ ਵੀ ਨਹੀਂ ਬੁਝਦੀ, ਕੀ ਕਰਨਾ ਬਾਪੂ ਜੀ?
ਹਾਂ ਜੀ,
ਸਤਿ ਸ਼੍ਰੀ ਅਕਾਲ ਜੀ।
ਪਰਾਲੀ ਆ ਜੀ, ਪਰਾਲੀ ਕਰਕੇ ਇਹ ਬੁਝ ਨਹੀਂ ਰਹੀ ਪਰਾਲੀ ਸਾਰੀ ਥੱਲੇ।
ਇਹ ਇਕੱਠਾ ਬਣੀ ਹੋਈ ਪਰਾਲੀ ਦੀ, ਥੋਂ ਥੋਂ ਹੁੰਦੀ ਹੈ ਨਾ।
ਤੇ ਕੋਈ ਜਾਨੀ ਨੁਕਸਾਨ ਜੀ?
ਨਹੀਂ, ਜਾਨੀ ਨੁਕਸਾਨ ਕੋਈ
ਜਾਨੀ ਨੁਕਸਾਨ ਦਾ ਬਚ ਗਿਆ, ਇਹਦਾ ਨੁਕਸਾਨ ਹੋ ਗਿਆ ਵਿਚਾਰੇ
ਬਾਈ, ਕਿੰਨਾ ਕੁ ਨੁਕਸਾਨ ਹੈ? ਆਪਣਾ ਕੈਮਰੇ ਮੂਹਰੇ ਦੱਸਿਓ ਹਨਾ।
ਨੁਕਸਾਨ ਤਾਂ ਬਈ ਜੀ ਨਾ ਕਿਹਾ ਸੌ ਲਓ ਵੀ ਜਿਹੜਾ ਮੇਰੇ ਹਿਸਾਬ ਨਾਲ ਮੱਚਿਆਗਾ ਉਹ ਤਾਂ ਹੈਗਾ ਪੰਜਾਹ ਕੁ ਹਜ਼ਾਰ ਦਾ ਜੀ।
ਪੰਜਾਹ ਹਜ਼ਾਰ ਦਾ ਨੁਕਸਾਨ ਹੈ।
ਹਾਂ ਜੀ, ਤੀਹ ਹਜ਼ਾਰ ਦਾ ਤਾਂ ਮੇਰਾ ਸੈੱਟ ਛੋਟੀ ਪਾਇਆ ਵਾ ਸੀਗਾ ਜੀ।
ਠੀਕ ਹੈ ਬਾਈ, ਠੀਕ ਹੈ ਜੀ।
ਬਾਕੀ ਫਰਿੱਜ ਫੁੱਜ ਟੁੱਟ ਟੁੱਟ ਭੱਜ ਹੋ ਗਈ।
ਆ ਜਾ ਬਾਈ, ਆਪਣਾ ਨਾ ਵੀਰੇ ਨਾਲ ਆ ਜਾਓ, ਆ ਜਾਓ। ਬਾਈ ਦਾ ਨਾ ਜਿਹੜਾ ਨੁਕਸਾਨ ਹੋਇਆ ਤੁਹਾਨੂੰ ਸਾਰਾ ਦਿਖਾਉਂਦੇ ਆ ਵੀਰੇ। ਇੱਧਰ ਦਿਖਾ ਦਿਓ, ਆਹ ਜਿਹੜੀਆਂ ਹੈਗੀਆਂ ਅ, ਪਾਣੀ ਵਾਲੀਆਂ ਗੱਡੀਆਂ ਫਾਇਰ ਬ੍ਰਿਗੇਡ ਤੇ ਪਹੁੰਚਿਆ ਹੋਇਆ ਜੀ ਮੌਜੂਦਾ। ਆਪਾਂ ਪ੍ਰਸ਼ਾਸਨ ਨੂੰ ਮਾੜਾ ਨਹੀਂ ਕਹਿ ਸਕਦੇ, ਬਹੁਤ ਉਹਨਾਂ ਦੀ ਵਿਚਾਰਿਆਂ ਦੀ ਜਿਹੜੀ ਹੈਗੀ ਹੈ, ਅ, ਉਹਨਾਂ ਨੇ ਇੱਥੋਂ ਆਪਣੀਆਂ ਗੱਡੀਆਂ ਬਚਾਈਆਂ। ਜਿਹੜੇ ਭਗਵੰਤ ਮਾਨ ਸਰਕਾਰ ਨੂੰ ਮਾੜਾ ਕਹਿੰਦੇ ਆ, ਤੇ ਉਹਦੇ ਚ ਲੋਕ ਕਹਿੰਦੇ ਆ ਬਾਈ ਲਾਈਟ ਨਹੀਂ ਦਿੰਦੇ, ਇਹਨਾਂ ਦਾ ਕਸੂਰ ਹੈ। ਤੇ ਆਪਾਂ ਜੇ ਦੇਖਿਆ ਜਾਵੇ ਤਾਂ ਲਾਈਟ ਦਾ ਬਾਈ ਹੱਕ ਬਣਦਾ ਨਹੀਂ, ਜਿੰਨਾ ਚਿਰ ਕਣਕ ਨਹੀਂ ਦੀ ਵੱਢ ਨਹੀਂ ਹੁੰਦੀ ਤਾਂ ਉਹਨਾਂ ਦੇ ਲਾਈਟ ਦਾ ਫਰਜ਼ ਹੀ ਨਹੀਂ ਬਣਦਾ। ਬਾਈ, ਕਣਕ ਦਾ ਉਹਦੇ ਕੋਈ ਨੁਕਸਾਨ ਹੋਇਆ ਕਿਸੇ ਦਾ?
ਕਣਕ ਦਾ ਤਾਂ ਪਿਆ ਹੈ।
ਠੀਕ ਹੈ ਜੀ। ਇਹ ਬਾਈ ਗੱਠਾਂ ਕਿਹਦੀਆਂ ਸੀਗੀਆਂ ਜੀ?
ਤੇ ਗੱਠਾਂ
ਇਹ ਗਿੱਲ ਕਲਾ ਤੇ ਮੁੰਡਾ ਸੀਰਾ ਜੀ।
ਗੱਲ ਕਰੋ ਤਾਂ ਮੁੰਡਾ ਸੀਰਾ ਸੀਗਾ।
ਹਾਂ ਜੀ,
ਕਿੰਨੇ ਕੁ ਦਾ ਨੁਕਸਾਨ ਹੈ ਵੀਰੇ ਬਾਈ ਦਾ
ਨੁਕਸਾਨ ਇਹਦਾ ਜੀ
ਸਾਰਾ ਬਾਹਰ ਹੀ।
ਅੰਦਾਜ਼ਾ? ਬਾਪੂ ਜੀ, ਤੁਸੀਂ ਉੱਚੀ ਬੋਲੋ ਮਾੜਾ ਜਿਹਾ ਅੰਦਾਜ਼ਾ।
ਪੰਦਰਾਂ ਸੌ ਕੁਇੰਟਲ ਸੀ ਜੇ ਸਾਲੋ ਮਾਲ ਜੀ, ਪੰਦਰਾਂ ਸੌ ਕੁਇੰਟਲ ਜੀ।
ਕਿੰਨਾ ਕਿੰਨਾ ਜੀ? ਪੰਦਰਾਂ ਸੌ ਕੁਇੰਟਲ। ਪੰਦਰਾਂ ਸੌ ਕੁਇੰਟਲ ਬਾਪੂ ਜੀ ਕਿੰਨੇ ਦਾ? ਕਿਉਂਕਿ ਮੈਨੂੰ ਤਾਂ ਇਹਨੇ ਖੇਤੀਬਾੜੀ ਬਾਰੇ ਨੌਲੇਜ ਨਹੀਂ।
ਇਹ ਐ ਸਮਝ ਲਓ ਵੀ ਇੱਕ ਦੋ ਪੌਣੇ ਦੋ ਸੌ ਦੇ ਰੇਟ ਨੂੰ ਜਾ ਕੇ ਜੀ ਪਰਾਲੀ।
ਜੀ।
ਹਾਂ ਜੀ,
ਠੀਕ ਹੈ ਬਾਈ। ਆਹ ਦੇਖੋ ਬਾਈ, ਸਾਰਾ ਨੁਕਸਾਨ ਕਿੰਨਾ ਬਾਈ ਦੇ ਸਾਹਮਣੇ ਮੀਟਰ ਬਚਿਆ ਹੋਇਆ ਜੀ। ਅੱਗੇ ਅਸੀਂ ਜਾ ਨਹੀਂ ਸਕਦੇ ਕਿਉਂਕਿ ਜਿਹੜੀ ਅੱਗ ਹੈ ਅੱਗ ਕਦੇ ਵੀ ਕਿਸੇ ਨੂੰ ਵੀ ਪੈ ਸਕਦੀ ਹੈ, ਨੁਕਸਾਨ ਬਹੁਤ ਹੋਇਆ ਹੈ। ਤੇ ਕੁੱਲ ਮਿਲਾ ਕੇ ਤੁਸੀਂ ਦੇਖ ਸਕਦੇ ਹੋ ਆਹ ਬਾਈ ਦਾ ਵਿਚਾਰੇ ਦਾ ਇਹਦਾ ਜਿਹੜਾ ਆਪਦਾ ਇੱਕ ਰਹਿਣ ਬਸੇਰਾ ਸੀ, ਇੱਥੇ ਬਾਈ ਚਾਹ ਦਾ ਕੰਮ ਕਰਦੇ ਸੀਗੇ ਤੇ ਆਹ ਜਿਹੜਾ ਬਿਲਕੁਲ ਸੜ ਕੇ ਸੁਆਹ ਹੋ ਚੁੱਕਿਆ ਹੈ। ਵੀਰੇ, ਹੱਥ ਜੋੜ ਕੇ ਬੇਨਤੀ ਹੈ, ਇਹਨੂੰ ਤੁਸੀਂ ਡਰਾਮਾ ਨਾ ਸਮਝਿਓ। ਕਈ ਬੰਦੇ ਸਮਝਦੇ ਆ ਵੀ ਡਰਾਮਾ ਹੈ, ਨਹੀਂ, ਡਰਾਮਾ ਸਮਝ ਕਰਕੇ ਵੀਡੀਓ ਪਾ ਰਹੇ ਆ। ਅਸੀਂ ਬਾਈ ਬਾਈ ਦੀ ਬੇਨਤੀ ਹੈ, ਅਸੀਂ ਡਰਾਮੇ ਕਰਕੇ ਫਿਲਮਾਂ ਹੀ ਪਾਉਂਦੇ ਆ, ਪਾਈਆਂ ਵੀ ਹੈ, ਪਾਵਾਂਗੇ ਵੀ, ਪਰ ਇਹ ਡਰਾਮਾ ਨਹੀਂ, ਇਹ ਇੱਕ ਹਕੀਕਤ। ਆਹ ਦੇਖੋ, ਅੱਗ ਹਜੇ ਵੀ ਲੱਗੀ ਹੋਈ ਹੈ, ਇਹ ਅੱਗ ਬੁਝਣ ਦਾ ਨਾਂ ਹੀ ਲੈ ਰਹੀ। ਅਹ ਲੱਖਾਂ ਰੁਪਈਆ ਨਾਲ ਦਾ ਜਿਹੜਾ ਮੁੰਡਾ ਇੱਥੋਂ ਦਾ ਹੈ, ਉਹਦਾ ਨੁਕਸਾਨ ਹੋ ਚੁੱਕਿਆ। ਬਾਕੀ ਬਾਈ ਦਾ ਇੱਧਰ ਸਮਾਨ ਹੈ, ਚੱਕ ਕੇ ਪਾਸੇ ਰੱਖਿਆ ਹੈ। ਆਹ ਸਮਾਨ ਆਪਣਾ ਹੀ ਹੈ ਬਾਈ ਚਾਹ ਦਾ ਨਾ? ਚਲੋ ਇਹ ਵੀ ਇਹ ਵੀ ਦਿਖਾਵਾਂਗੇ ਬਾਈ ਜੀ।
ਭੋਲਾ ਸਿੰਘ ਨਾਂ ਹੈ ਜੀ ਇਹਦਾ, ਭੋਲਾ ਸਿੰਘ ਨਾਂ ਇਹਦਾ।
ਹਾਂਜੀ, ਬਾਈ ਦਾ ਨਾਮ ਭੋਲਾ ਸਿੰਘ ਹੈ। ਕਿਹੜਾ ਪਿੰਡ ਬਾਈ ਦਾ?
ਅਰੇ ਆਪਣਾ ਹੀ।
ਉਹਦਾ ਰਾਮਪੁਰ ਹੈ ਜੀ। ਜਿਹਦੇ ਬਾਈ ਇਹ ਇਕੱਠਾ ਸੀਗੀਆਂ, ਇਹ ਗਿੱਲ ਕਲਾਂ ਦਾ।
ਇਹ ਚੱਲ ਕਲਾਈ।
ਤੁਸੀਂ ਮਾਣਿਆ ਨਾ ਸੁਣਿਆ ਹੋਣਾ ਗਿੱਲ ਕਲਾਂ ਦਾ ਮਾਣਾ ਜਿਹੜਾ ਗਾਣੇ ਲੱਗਦਾ ਸੀ, ਉਹਦੇ ਪਿੰਡ ਤੋਂ ਸੀ ਬਾਈ।
ਹਾਂ ਜੀ ਹਾਂ।
ਤੇ ਇਹ ਮੁੰਡਾ ਬਾਈ, ਉਹਦੀਆਂ ਗੱਠਾਂ ਕਾਫੀ, ਮਤਲਬ ਕਿ ਲੱਖਾਂ ਦਾ ਨੁਕਸਾਨ ਬਾਈ ਦਾ ਹੋ ਗਿਆ ਤੇ ਹਜ਼ਾਰਾਂ ਦਾ ਨੁਕਸਾਨ ਬਾਈ ਦਾ ਹੋ ਗਿਆ। ਤੁਸੀਂ ਦੇਖ ਰਹੇ ਹੋ, ਆਹ ਵਿਚਾਰੇ ਨੇ ਆਪਦਾ ਜਿਹੜਾ ਕਮਾਈ ਦਾ ਸਾਧਨ ਸੀਗਾ ਜੀ।
ਪਾਈਆਂ ਬਚਾ ਲਿਆ ਜੀ।
ਦਿਖਾ ਦਿਓ ਵੀਰੇ ਮਾੜਾ ਸਾਰਾ ਹਨਾ, ਕਿਉਂਕਿ ਇਹਦਾ ਬਾਈ ਹੁਣ ਅੱਗੇ ਪਿੱਛੇ ਵਿਚਾਰੇ ਦਾ ਕੋਈ ਨਹੀਂ
ਆ ਸਾਰਾ ਹੀ ਟੁੱਟ ਭੱਜ।
ਹੈ ਨਹੀਂ ਜੀ।
ਆ, ਇਹ ਇਕੱਲੇ ਹੀ ਕਮਾਈ ਕਰਦਾ ਸੀਗਾ। ਬਾਈ, ਬੱਚੇ ਕਿੰਨੇ ਐ?
ਦੋ ਕੁੜੀਆਂ ਜੀ।
ਦੋ ਬੱਚੇ ਐ। ਤੇ ਫਰਿੱਜ ਵੀ ਟੁੱਟ ਚੁੱਕਿਆ ਹੈ। ਆਹ ਦੇਖੋ ਜੀ, ਦਿਖਾ ਦੇ ਵੀਰੇ ਮਾੜਾ ਜਿਹਾ। ਵੀਰੇ, ਇੱਕ ਨਾ ਉਹਦਾ ਮੋਬਾਈਲ ਨੰਬਰ ਪਾ ਦੇ ਯਾਰ ਹਨਾ, ਬੋਲ ਦੇ ਸਾਰਾ ਮੋਬਾਈਲ ਨੰਬਰ ਤੇਰਾ ਕਿੰਨਾ ਹੈ?
ਉਨਾਨਵੇਂ ਛੇ ਸੌ ਬਿਆਸੀ ਚੌਂਹਠ ਨੌ ਸੌ ਛਿਆਸੀ, ਉਨਾਨਵੇਂ ਛੇ ਸੌ ਬਿਆਸੀ ਚੌਂਹਠ ਨੌ ਸੌ ਛਿਆਸੀ।
ਠੀਕ ਹੈ ਬਾਈ, ਤੁਹਾਡਾ ਵੀ ਨੰਬਰ ਨਾ ਉੱਪਰ ਵੀ ਦੇਵਾਂਗੇ। ਇੱਕ ਵਾਰ ਸਾਰੇ ਆਪਾਂ ਇੱਧਰ ਜਿਹੜਾ ਬਣਾ ਕੇ ਬਾਈ ਹਨਾ, ਵੇਖ ਕੇ ਬਾਈ ਇੱਧਰ ਗੱਡੀ ਆ ਗਈ। ਤੇ ਪੁਲਿਸ ਪ੍ਰਸ਼ਾਸਨ ਦਾ, ਸਰਕਾਰਾਂ ਦਾ ਅਸੀਂ ਧੰਨਵਾਦ ਹੈ ਜਿਨ੍ਹਾਂ ਨੇ ਮੌਕੇ ਤੇ ਬਾਈ ਗੱਡੀਆਂ ਭੇਜੀਆਂ ਤੇ ਬਾਈ ਦਾ ਬਚਾ। ਬਾਈ ਜੀ, ਜੇ ਪੁਲਿਸ ਪ੍ਰਸ਼ਾਸਨ ਨਾ ਟਾਈਮ ਤੇ ਆਉਂਦਾ, ਗੱਡੀਆਂ ਨਾ ਆਉਂਦੀਆਂ।
ਇਹ ਸਾਰਾ ਕੁਝ ਤਬਾਹ ਹੋ ਜਾਂਦਾ ਜੀ, ਸਾਰਾ ਤਬਾਹ ਹੋ ਜਾਂਦਾ।
ਹਾਂਜੀ,
ਮੈਂ ਤਾਂ ਕੁਛ ਨੀ ਨਿਕਲਿਆ ਸੀ, ਤਾਂ ਬੰਦੇ ਦੀ ਸਾਈਡ ਤੇ ਆ ਗਈ। ਮਾਲ ਮੇਰਾ ਸਮਾਨ ਖਿੱਚ ਖਿਚਾ ਕੇ ਕਰਤਾ ਜੀ ਰੋਡ ਤੇ।
ਠੀਕ ਹੈ ਬਾਈ, ਠੀਕ ਹੈ ਜੀ। ਮਤਲਬ ਬਾਈ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਚੰਗਾ ਸਮਝਦੇ ਹੋ?
ਹਾਂ ਹਾਂ
ਚੰਗਾ ਸਮਝਦੇ ਜੀ।
ਮਤਲਬ ਜੇ ਨਾ ਆਉਂਦੇ।
ਹਾਂ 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 ਹੋਈ ਹੈ।
ਨਾ ਹੁੰਦੇ ਫਿਰ ਤਾਂ ਕਿੱਥੇ ਜੀ,
ਹਾਂ ਹਾਂ
ਆ ਆ ਜਾਓ ਵੀਰੇ,
ਹਵਾਈ
ਹਾਂ।
ਅੱਗੇ ਆ ਜਾਓ ਮਾੜਾ ਜਿਹਾ, ਆ ਜਾਓ।
ਇੱਕ ਹਵਾ ਹੀ ਨਹੀਂ ਸੀਗੀ।
ਆ ਦੇਖੋ ਬਾਈ, ਇਹਦੇ ਸਾਰਾ ਇਹਨਾਂ ਦੀਆਂ ਗੱਠਾਂ ਨੂੰ ਹਜੇ ਵੀ ਅੱਗ ਲੱਗੀ ਹੋਈ ਹੈ ਤੇ ਹਜੇ ਵੀ ਇਹ ਬੁਝਣ ਦਾ ਨਾਂ ਹੀ ਲੈ ਰਹੀ ਹੈ। ਵੀਰੇ, ਜਿਹੜਾ ਆਪਣਾ ਕਾਨਿਆਂ ਦੇ ਆ ਛੱਤ ਸੀਗੀ ਤੇ ਇਹ ਅ, ਕਿੰਨਾ ਖਰਚਾ ਆ ਗਿਆ ਸੀ, ਕਿੰਨੇ ਕੁ ਖ- ਖਰਚੇ ਨਾਲ ਤਿਆਰ ਹੋਈ ਸੀਗੀ ਇਹ?
ਇਹ ਖਰਚਾ ਇਹਦਾ ਸਭ ਦਾ ਤੀਹ ਬੱਤੀ ਹਜ਼ਾਰ ਲੱਗਿਆ ਸੀ ਮੇਰਾ ਟੋਟਲ ਜੀ।
ਠੀਕ ਹੈ ਬਾਈ। ਸੋ ਬਾਈ ਬਾਈ ਦਾ ਨਾ ਅਸੀਂ ਗੂਗਲ ਪੇ ਨੰਬਰ ਵੀ ਦੇਵਾਂਗੇ ਜੀ, ਕਿਸੇ ਵੀਰ ਨੇ ਮਦਦ ਕਰਨੀ ਹੈ ਤਾਂ ਜ਼ਰੂਰ ਮਦਦ ਕਰਿਓ, ਕਿਉਂਕਿ ਕਹਿੰਦੇ ਨਾ ਵੀ ਬਾਈ ਥੋੜੇ ਥੋੜੇ ਨਾਲ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ ਹੈ।
ਹਾਂ ਜੀ।
ਤੇ ਬਾਈ ਆਹ ਆਪਣੀ ਜਗ੍ਹਾ ਆਪਣੀ ਹੈ ਸਾਹਮਣੇ?
ਇਹ ਕਿਰਾਏ ਤੇ ਸੀ ਮੇਰੇ ਕੋਲ ਰੈਂਟ ਤੇ।
ਅੱਛਾ, ਇੱਥੇ ਇੱਥੇ ਆ ਜਾਓ ਵੀਰੇ। ਆਹ ਦੇਖੋ ਬਾਈ, ਆਹ ਇਹ ਨੇੜੇ ਤੋਂ ਦਿਖਾਉਂਦੇ, ਆ ਜਾਓ ਮਾੜਾ ਜਿਹਾ ਵੀਰੇ। ਆ ਕੋਈ ਨਾ, ਤੁਸੀਂ ਖੜ੍ਹ ਜਾਓ ਉੱਥੇ ਬਾਈ। ਆਹ ਜਿਹੜਾ ਘਰ ਆ ਬਾਈ, ਤੁਸੀਂ ਇਕੱਲੇ ਆ ਜਾਓ ਵੀਰੇ, ਤੁਸੀਂ ਇਕੱਲੇ ਆ ਜਾਓ ਨਾਲ। ਆਹ ਜਿਹੜਾ ਤੁਸੀਂ ਦੇ- ਆਹ ਦੇਖ ਰਹੇ ਹੋ ਜਗ੍ਹਾ ਬਾਈ, ਤੇ ਇੱਥੇ ਵਿਚਾਰੇ ਬਾਈ ਇਕੱਲੇ ਹੀ ਰਹਿੰਦੇ ਸੀਗੇ ਤੇ ਇੱਥੇ ਹੀ ਬਾਈ ਮਤਲਬ ਕੀ ਆਪਦਾ ਜੋ ਟਾਈਮ ਪਾਸ ਕਰਦੇ ਸੀ। ਦੋ ਬੱਚੇ ਆ ਵਿਚਾਰਿਆਂ ਦੇ ਤੇ ਮਿਸਿਸ ਦੀ ਡੈਥ ਹੋ ਚੁੱਕੀ ਹੈ। ਬਾਈ, ਘਰ ਵਾਲੀ ਦੀ ਇੱਕ ਤੁਹਾਡੀ ਨਾ ਵੀਡੀਓ ਦੇਖੀ ਸੀ ਬਾਈ, ਮਾਨ ਬਠਿੰਡੇ ਵਾਲੇ ਦੇ ਪੇਜ ਤੇ।
ਹਾਂ ਜੀ, ਉਹ ਪਾਈ ਸੀ ਉਹਨਾਂ ਨੇ ਜੀ ਜਦੋਂ ਮੈਂ ਦੁਕਾਨ
ਹਾਂਜੀ ਹਾਂਜੀ। ਉਹ ਚਲੋ ਆਪਾਂ ਧੰਨਵਾਦੀ ਹਾਂ ਮਾਨ ਬਠਿੰਡੇ ਵਾਲੇ ਦਾ ਵੀ ਜਿਹਨੇ ਤੁਹਾਡੀ ਮਦਦ ਕੀਤੀ ਹੈ ਨਾ। ਤੇ ਉਹ ਹੋਰ ਕੋਈ ਪੇਜ ਵਾਲਾ ਆਇਆ ਬਾਈ ਕਿ ਨਹੀਂ ਆਇਆ?
ਭਾਈ।
ਹੋਰ ਪੇਜ ਵਾਲਾ ਬੰਦਾ ਪਹੁੰਚਿਆ?
ਹਾਂ ਜੀ, ਹੋਰ ਵੀ ਇੱਕ ਗਿੱਲਾ ਤੋਂ ਮੁੰਡਾ ਕੱਲ ਉਹ ਵੀ ਆਇਆ ਸੀਗਾ ਜੀ।
ਠੀਕ ਠੀਕ ਹੈ ਜੀ। ਬਾਈ, ਇਹੀ ਘਰ ਸੀ ਆਪਣਾ ਟਿਕਾਣਾ?
ਹਾਂ, ਬਸ ਇਹੀ ਸੀਗਾ।
ਬਾਕੀ ਸਾਰਾ ਸਮਾਨ ਉਹ ਵੀ
ਦੇਖੋ ਵੀਰੇ, ਵਿਚਾਰੇ ਦਾ ਬਾਈ ਦਾ ਨਾ ਜਿਹੜਾ ਟਿਕਾਣਾ ਸੀਗਾ, ਇਹ ਵੀ ਤੁਸੀਂ ਦੇਖੋ ਨਾ ਇੱਥੇ ਕੋਈ ਰਹਿਣ ਦਾ ਹੁਣ ਹੈਗਾ ਵੀ ਨਿੱਕੇ ਨਿੱਕੇ ਬੱਚੇ ਆ, ਕਿੱਥੇ ਜਾਣ। ਤੇ ਆਹ ਦੇਖੋ, ਦਿਖਾ ਦੇ ਵੀਰੇ ਮਾੜਾ ਅੰਦਰ। ਆਹ ਦੇਖੋ ਜੀ, ਹੁਣ ਤੁਸੀਂ ਆਪ ਹੀ ਦੇਖ ਲਓ ਵੀ ਬੰਦਾ ਕਿੱਥੇ ਜਾਵੇ ਤੇ ਕਿੱਥੇ ਨਾ ਜਾਵੇ, ਹਨਾ। ਬਿਲਕੁਲ ਬਈ ਇੱਥੇ ਵੀ ਆਪਣਾ ਅਹ, ਇੰਨੀ ਜ਼ਿਆਦਾ ਪੜਤਾਲ ਮਾਰ ਰਹੀ ਹੈ, ਸੇਕ ਹੈ ਵੀ ਤੁਸੀਂ ਸੋਚ ਨਹੀਂ ਸਕਦੇ ਵੀ ਕਿੰਨੀ ਕਿੱਥੇ ਅ- ਅੱਗ ਲੱਗ- ਅੱਗ ਦਾ ਸੇਕ ਹੈਗਾ, ਹਨਾ।
ਬਸ ਆਹੀ ਬਚਿਆ ਪਾਣੀ ਪੂਣੀ ਜਿਹੜਾ ਬਚਿਆ, ਬਾਕੀ ਤਾਂ ਉੱਥੇ ਮੂਹਰੇ ਪਿਆ ਸੀਗਾ।
ਆਹ ਦੇਖੋ ਬਾਈ ਇੱਧਰ, ਨਾ ਤਾਂ ਇਹਦੇ ਕੋਲੇ ਰਹਿਣ ਦਾ ਸਾਧਨ ਰਹਿ ਗਿਆ ਵਿਚਾਰੇ ਕੋਲੇ, ਨਾ ਇਹਦੇ ਕੋਲੇ ਮਤਲਬ ਕੋਈ ਰੁਜ਼ਗਾਰ ਰਹਿ ਗਿਆ। ਤੇ ਆਪਾਂ ਬਾਈ ਹੁਣ ਇਹੀ ਬੇਨਤੀ ਕਰ ਸਕਦੇ ਹਾਂ ਵੀ ਬਾਈ ਦੀ ਅਹ, ਕੀ ਹੈ ਮਦਦ ਕਰਨੀ ਹੈ। ਬਾਈ ਇੱਕ ਵਾਰੀ ਨਾ ਤੁਸੀਂ ਮਿਸਰੀ ਬਾਰੇ ਜ਼ਰੂਰ ਦੱਸ ਦਿਓ ਵੀ ਕੀ ਪ੍ਰੋਬਲਮ ਹੋਈ ਸੀ ਉਹਨਾਂ ਨੂੰ, ਕਿੰਨਾ ਇਲਾਜ ਦੇ ਪੈਸੇ ਲੱਗਿਆ ਸੀਗਾ, ਕਿਵੇਂ ਉਹਨਾਂ ਦੀ ਡੈਥ ਹੋਈ ਸੀਗੀ,
ਤੇ ਇੱਥੋਂ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਬੱਸ ਦੇ ਵਿੱਚ ਜੀ।
ਇਹ ਕਿੰਨਾ ਦਿਨ ਪਹਿਲਾਂ ਵੀਰੇ?
ਆਹੀ ਇਹ ਹੋ ਗਏ ਮੈਨੂੰ ਲੱਗਦਾ ਦਸ ਬਾਰਾਂ ਸਾਲਾਂ ਤੋਂ ਉੱਤੇ ਹੋ ਗਏ ਜੀ, ਮੇਰੇ ਯਾਦ ਨਹੀਂ ਆਈਡੀਆ ਜਾਂ।
ਠੀਕ ਹੈ ਵੀਰੇ, ਠੀਕ ਹੈ। ਬੱਚੇ ਤੁਸੀਂ ਪਾਲੇ ਆਪਦੇ?
ਹਾਂ ਜੀ, ਬੱਚੇ ਮੈਂ ਉਸ ਤੋਂ ਬਾਅਦ ਗੁੱਡੀਆਂ ਮੈਂ ਆਪ ਹੀ ਵਿਆਹੀਆਂ, ਮੇਰੀਆਂ ਦੋ ਕੁੜੀਆਂ ਸੀ, ਲੜਕੀਆਂ ਜੀ।
ਠੀਕ ਹੈ ਵੀਰੇ, ਠੀਕ ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਤੇ ਘਰ ਮਕਾਨ ਵੇਚ ਕੇ ਸਭ ਲੋਕ ਤੇ ਲਾਤਾ ਸੀਗਾ।
ਕੋਈ ਨੀ, ਕੋਈ ਨਹੀਂ ਬਾਈ, ਕੋਈ ਨੀ, ਕੋਈ ਨੀ। ਮਨ ਨਾ ਮਨ ਨਾ ਹੌਲਾ ਕਰ, ਤੇਰੀ ਜਿੰਨੀ ਸਪੋਰਟ ਹੋਈ ਅਸੀਂ ਉਨੀ ਤੇਰੀ ਸਪੋਰਟ ਕਰਾਂਗੇ।
ਉਸ ਤੋਂ ਬਾਅਦ ਮੇਰਾ ਜਵਾਈ ਗੁਜ਼ਰ ਗਿਆ ਸੀਗਾ, ਉਹ ਵੀ ਵੇਖਤਾ ਮੇਰੇ ਇੱਥੇ ਸਾਰੀ।
ਕੋਈ ਨਹੀਂ, ਕੋਈ ਨੀ। ਦੇਖੋ ਬਾਈ, ਇੰਨਾ ਦੁਖੀ ਆ ਵਿਚਾਰਾ, ਦੋ ਕੁੜੀਆਂ ਦੇ ਵਿਆਹ ਕੀਤੇ ਨੇ, ਜਵਾਈ ਵੀ ਦੀ ਵੀ ਡੈਥ ਹੋ ਗਈ। ਤੇ ਅਸੀਂ ਬਾਈ ਤੇਰੀ ਮਦਦ ਕਰਾਂਗੇ, ਫਿਕਰ ਨਾ ਕਰ, ਤੇਰੇ ਪੈਸੇ ਧੇਲੇ ਜਿੰਨੀ ਕੀ ਦੀ ਅਸੀਂ ਮਦਦ ਕਰਾਂਗੇ ਤੇਰੀ, ਅਸੀਂ ਕਰਕੇ ਹੀ ਜਾਵਾਂਗੇ, ਠੀਕ ਹੈ।
ਧੰਨਵਾਦ ਬਾਈ।
ਤੇ ਇਹ ਅਸੀਂ ਬਾਈ ਨਾਲ ਵਾਅਦਾ ਕਰਦੇ ਆਂ ਵੀ ਬਾਈ ਜਿੰਨੇ ਕੁ ਚੈਨਲ ਵਾਲੇ ਆ ਨਾ, ਬੇਨਤੀ ਹੈ ਵੀਰੇ ਹੱਥ ਜੋੜ ਕੇ, ਮੈਂ ਤੁਹਾਡੇ ਮੂਹਰੇ ਹੱਥ ਜੋੜਦਾ, ਦੋਨੇ ਹੱਥ ਜੋੜਦਾ, ਜਿੰਨੇ ਪੇਜ ਵਾਲੇ ਆ, ਚੈਨਲ ਵਾਲੇ ਆ ਵੀਰੇ, ਬਾਈ ਦੀ ਨਾ ਵੀਡੀਓ ਜ਼ਰੂਰ ਬਣਾ ਕੇ ਲੈ ਕੇ ਜਾਓ। ਤੁਸੀਂ ਕਹੋ ਵੀ ਬਾਈ ਜਮਾਂ ਉੱਜੜ ਗਿਆ ਯਾਰ, ਘਰ ਉੱਜੜਨ ਵਾਲੀ ਗੱਲ ਹੋਈ ਪਈ ਆ, ਦੇਖੋ ਠੀਕ ਹੈ। ਇਹ ਵੇਖੋ, ਜਿਹੜੇ ਬੰਦੇ ਦੀ ਬਾਰਾਂ ਸਾਲ ਪਹਿਲਾਂ ਇਲਾਜ ਕਰਾਇਆ ਤੇ ਘਰ ਵਾਲੀ ਨਹੀਂ ਬਚੀ, ਦੋ ਕੁੜੀਆਂ ਨੂੰ ਵਿਆਹਿਆ, ਉਹ ਨਹੀਂ, ਉਹਨਾਂ ਦਾ ਮਤਲਬ ਕੀ ਹੈ, ਕੁੜੀ ਦਾ ਘਰ ਵਾਲਾ ਨਹੀਂ ਬਚਿਆ, ਬਾਈ ਦਾ ਜਵਾਈ ਨਹੀਂ ਬਚਿਆ। ਉਂਗਲ ਇੱਧਰ ਧਿਆਨ ਯਾਰ, ਨਹੀਂ ਨਹੀਂ, ਇੱਥੇ ਇੱਥੇ ਉਂਗਲ ਦੀ ਆ ਗਈ ਸੀਗੀ, ਦੁਬਾਰੇ ਕੱਟ ਕੇ ਦੁਬਾਰੇ ਕਰ ਦੇ। ਦੇਖੋ ਬਾਈ ਜੀ, ਇਦੋਂ ਵੱਡਾ ਅਨਰਥ ਕੀ ਹੋ ਸਕਦਾ ਹੈ? ਆ ਬਾਈ ਦਾ ਜਿਹੜਾ ਸੀਗਾ ਟਿਕਾਣਾ ਸੀ, ਉਹ ਵੀ ਬਿਲਕੁਲ ਤੁਸੀਂ ਦੇਖੋ ਵੀ ਉੱਜੜ ਉੱਜੜ- ਉੱਜੜਨ ਵਾਲੀ ਗੱਲ ਹੀ ਹੋ ਗਈ ਹੈ ਨਾ। ਤੇ ਦੋ ਅਹ, ਬੱਚੇ ਆ ਬਾਈ ਦੇ, ਦੋ ਕੁੜੀਆਂ ਵਿਆਹੀਆਂ ਸੀਗੀਆਂ ਤੇ ਉਹਨਾਂ ਚੋਂ ਇੱਕ ਜਵਾਈ ਦੀ ਮੌਤ ਹੋ ਚੁੱਕੀ ਹੈ। ਤੇ ਮੇਰੀ ਵੀਰੇ ਹੱਥ ਜੋੜ ਕੇ ਬੇਨਤੀ ਹੈ ਪੇਜ ਵਾਲਿਆਂ ਨੂੰ, ਚੈਨਲ ਵਾਲਿਆਂ ਨੂੰ, ਜਿੰਨੇ ਵੀ ਮੇਰੇ ਭਰਾ ਹੈ, ਹੱਥ ਜੋੜ ਕੇ ਮੈਂ ਨੱਕ ਵੀ ਰਗੜ ਸਕਦਾ ਤੁਹਾਡੇ ਮੂਹਰੇ ਵੀ ਬਾਈ ਦੀ ਇੱਕ ਵਾਰੀ ਵੀਡੀਓ ਬਾਈ ਜ਼ਰੂਰ ਬਣਾ ਕੇ ਜਾਓ। ਜਿਹੜੇ ਐਨ ਆਰ ਆਈ ਵੀਰ ਹੈ ਮੇਰੀ, ਉਹਨਾਂ ਮੂਹਰੇ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਬਾਈ ਦੀ ਮਦਦ ਕਰਨੀ ਹੈ ਵੀਰੇ, ਪੂਰੀ ਮਦਦ ਕਰਨੀ ਹੈ ਦਿਲੋਂ। ਅਸੀਂ ਇਹਨਾਂ ਦੀ ਵੀਡੀਓ ਬਣਾਉਣ ਆਏ ਹਾਂ, ਸਾਨੂੰ ਨਹੀਂ ਪਤਾ ਸੀਗਾ ਵੀ ਸੱਚੀ ਮੁੱਚੀ ਤਾਂ ਅੱਗ ਇੱਥੇ ਲੱਗੀ। ਅਸੀਂ ਗਾਹਾਂ ਜਾ ਰਹੇ ਸੀ ਅੱਜ ਬਾਈ ਗੁਲਾਬ ਦੇ ਪਿੰਡ, ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਯਾਰ ਬਾਈ ਦੇ ਘਰ ਨੂੰ ਇੱਥੇ ਅੱਗ ਲੱਗੀ ਹੈ, ਤੇ ਵੀਰ ਬਣ ਕੇ ਵੀਡੀਓ ਸ਼ੇਅਰ ਕਰ ਦਿਓ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਵਿਊਆਂ ਦੇ ਮਾਰੇ ਕਰਦੇ ਹਾਂ, ਅਸੀਂ ਬਾਈ ਦੀ ਮਦਦ ਲਈ ਕਰਨ ਆਏ ਹਾਂ। ਬਾਈ ਤੁਹਾਡੇ ਤੋਂ ਅਸੀਂ ਕੋਈ ਪੈਸਾ ਲਿਆ ਜਾਂ ਅਸੀਂ ਤੁਹਾਡੇ ਤੋਂ ਕੋਈ ਤੇਲ ਦਾ ਖਰਚਾ ਲਿਆ ਹੋਵੇ?
ਨਹੀਂ ਜੀ ਬਾਈ, ਕੋਈ ਪਤਾ ਨਹੀਂ। ਨਹੀਂ ਬਾਈ ਜੀ।
ਦੇਖੋ, ਅਸੀਂ ਸਹੁੰ ਖਾ ਕੇ ਕਹਿੰਦੇ ਆ ਬਾਈ, ਅਸੀਂ ਕਿਸੇ ਦੀ ਵੀ ਮਦਦ ਕਰਦੇ ਹਾਂ, ਦਿਲੋਂ ਕਰਦੇ ਹਾਂ। ਬਾਈ ਆਪਦਾ ਗੂਗਲ ਪੇ ਇੱਕ ਵਾਰੀ ਨੰਬਰ ਜ਼ਰੂਰ ਬੋਲ ਦੇ, ਤੇ ਅਸੀਂ ਤੁਹਾਡੀ ਪੂਰੀ ਮਦਦ ਕਰਾਉਣੀ ਹੈ। ਥੋੜਾ ਮੋਬਾਈਲ ਨੰਬਰ ਬੋਲ ਦਿਓ ਵੀਰੇ।
ਉਨਾਨਵੇਂ ਛੇ ਸੌ ਬਿਆਸੀ ਜੀ, ਚੌਂਹਠ ਨੌ ਸੌ ਛਿਆਸੀ।
ਤੇ ਬਾਈ ਕਿਸੇ ਵੀ ਬੰਦੇ ਨੇ ਪੈਸੇ ਪਾਉਣੇ ਆ, ਭੋਲਾ ਸਿੰਘ ਨਾ ਆਊਗਾ ਬਾਈ ਗੂਗਲ ਪੇ ਤੇ?
ਭੋਲਾ ਸਿੰਘ ਨਾਉ ਮੇਰਾ ਜੀ। ਹਾਂ ਜੀ।
ਭੋਲਾ ਸਿੰਘ ਨਾ ਆਊਗਾ ਬਾਈ ਜੀ। ਤੇ ਵੀਰ ਬਣ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ। ਬਾਈ ਜੀ, ਬਾਈ ਦਾ ਇੰਨਾ ਕੁ ਬੁਰਾ ਹਾਲ ਹੋ ਗਿਆ, ਤੁਸੀਂ ਆ ਦੇਖੋ ਬਾਈ ਦੇ ਸਾਹਮਣੇ ਘਰ ਸੀਗਾ ਜੀ, ਘਰ ਘਰ ਵੀ ਅੱਗ ਦੀ ਲਪੇਟ ਦੇ ਵਿੱਚ ਆ ਚੁੱਕਿਆ ਹੈ। ਜੋ ਘਰ ਹੈ, ਘਰ ਬਾਈ ਦੀ ਅੱਗ ਦੇ ਲਪੇਟ ਵਿੱਚ ਆ ਚੁੱਕਿਆ ਹੈ। ਬਾਈ ਦੀ ਜਿਹੜੀ ਘਰ ਵਾਲੀ ਆ, ਉਹਨੂੰ ਮਰੀ ਨੂੰ ਬਾਰਾਂ ਸਾਲ ਹੋ ਗਏ ਜੀ। ਦੋ ਕੁੜੀਆਂ ਸੀ, ਕੁੜੀ ਦਾ ਜਵਾਈ ਦੀ ਵੀ ਡੈਥ ਹੋ ਚੁੱਕੀ ਹੈ ਤੇ ਬਾਈ ਇਹ ਪੂਰਾ ਅੱਜ ਦੁਖੀ ਹੈ ਤੇ ਅਸੀਂ ਬਾਈ ਕੋਲੇ ਆਏ ਹੋਏ ਆ। ਤੇ ਆਹ ਦੇਖੋ ਜਿਹੜੀਆਂ ਤੁਸੀਂ ਅੱਗ ਦੇਖ ਰਹੇ ਹੋ, ਅੱਗ ਨੇ ਬਾਈ ਨੇ ਸਾਰਾ ਕੁਝ ਖਤਮ ਕਰਤਾ। ਦੇਖੋ ਇੱਧਰ ਆ ਜਾਓ, ਚਾਹ ਦਾ ਕੰਮ ਕਰਦਾ ਸੀ ਵਿਚਾਰਾ ਤੇ ਜਿਹੜੀ ਮਾੜੀ ਮੋਟੀ ਦਿਹਾੜੀ ਕਰਦਾ ਸੀ ਉਹ ਦਿਹਾੜੀ ਤੋਂ ਵੀ ਗਿਆ। ਤੇ ਬਾਈ ਦੀ ਆਪਾਂ ਮਦਦ ਕਰਨੀ ਹੈ। ਬਾਈ ਜੀ ਆਪਣਾ ਨਾਮ ਬੋਲ ਦਿਓ, ਕੀ ਹੈ ਨਾਮ?
ਭੋਲਾ ਸਿੰਘ ਜੀ, ਰਾਮਪੁਰਾ ਮੰਡੀ ਜੀ।
ਭੋਲਾ ਸਿੰਘ। ਕਿਹੜਾ ਪਿੰਡ ਆ ਬਾਈ? ਰਾਮਪੁਰਾ। ਅਸੀਂ ਬਾਈ ਬਾਈ ਦਾ ਨੰਬਰ ਵੀ ਦੇਵਾਂਗੇ, ਕਿਸੇ ਨੇ ਪੈਸੇ ਦੀ ਲਈ ਮਦਦ ਕਰਨੀ ਹੈ ਬਾਈ ਦੇ ਫੋਨ ਤੇ ਕਰਨੀ ਹੈ, ਗੂਗਲ ਪੇ ਤੇ। ਸਾਡਾ ਜਿਹੜਾ ਨੰਬਰ ਹੈ ਉਹ ਬਾਈ ਦਾ ਅਸੀਂ ਨੰਬਰ ਬੋਲਾਂਗੇ, ਮੈਨੂੰ ਕਿਸੇ ਨੇ ਫੋਨ ਨਹੀਂ ਲਾਉਣਾ। ਜੋ ਪੈਸੇ ਧੇਲੇ ਦੀ ਮਦਦ ਕਰਨੀ ਹੈ ਬਾਈ ਦੇ ਫੋਨ ਤੇ ਕਰਨੀ ਹੈ। ਆਪਣੇ ਦਿਖਾਇਓ ਮਾੜਾ ਜਿਹਾ ਪਿੱਛੇ ਜੋ ਵੀ ਆਹ ਜਿਹੜਾ ਤੁਸੀਂ ਦੇਖ ਰਹੇ ਹੋ ਬਾਈ ਜੀ, ਇੱਕ ਕਹਿੰਦੇ ਨਾ ਵੀ ਹੱਸਦੀ ਖੇਡਦੀ ਦੁਨੀਆ ਉੱਜੜ ਜਾਣੀ। ਬਾਈ ਦਾ ਇੱਥੋਂ ਹੀ ਰੋਟੀ ਪਾਣੀ ਦਾ ਜਿਹੜਾ ਸਾਧਨ ਹੈ, ਇੱਥੋਂ ਰੁਜ਼ਗਾਰ ਚੱਲਦਾ ਸੀਗਾ, ਤੁਸੀਂ ਦੇ ਆਪ ਹੀ ਦੇਖ ਸਕਦੇ ਹੋ। ਆਹ ਸਾਹਮਣੇ ਦੇਖੋ ਜੀ, ਆਹ ਜਿਹੜੀ ਫਲੈਕਸੀਆਂ ਦੀ ਇੰਨੀ ਅੱਗ ਨੇ ਮਤਲਬ ਕੀ ਹੈ ਆਪਦਾ ਜਿਹੜਾ ਰੂਪ ਦਿਖਾਇਆ ਹੈ। ਤੇ ਆਹ ਬਾਈ ਦਾ ਜਿਹੜਾ ਘਰ ਸੀਗਾ ਬਿਲਕੁਲ ਬੇਘਰ ਹੋ ਗਿਆ। ਆਹ ਦੇਖੋ ਸਾਹਮਣੇ ਜੀ, ਬਾਈ ਦਾ ਜਿਹੜਾ ਚਾਹ ਬਣਾਉਣ ਵਾਲਾ ਸਮਾਨ ਹੈ ਉਹ ਸੜਕ ਦੇ ਉੱਪਰ ਪਿਆ ਫੁੱਟਪਾਥ ਤੇ। ਤੁਹਾਨੂੰ ਅਸੀਂ ਪੂਰੀ ਵੀਡੀਓ ਦਿਖਾਵਾਂਗੇ ਬਾਈ ਤੇ ਬਾਈ ਨਾਲ ਕਿਵੇਂ ਹੋਇਆ, ਇਹ ਕਿਵੇਂ ਅੱਗ ਲੱਗੀ ਹੈ। ਇਹ ਇਕੱਲੇ ਬਾਈ ਨਾਲ ਨੁਕਸਾਨ ਨਹੀਂ ਹੋਇਆ, ਇਹ ਜਿਹੜੀਆਂ ਗੱਠਾਂ ਸੀਗੀਆਂ ਉਹਦਾ ਬਾਈ ਕੀ ਨਾਂ ਹੈਗਾ?
ਸੀਰਾ ਸਿੰਘ ਜੀ।
ਸੀਰਾ ਸਿੰਘ। ਸੀਰਾ ਸਿੰਘ ਦਾ ਬਾਈ ਪਤਾ ਨਹੀਂ ਕਿੰਨੇ ਕੁ ਲੱਖਾਂ ਦਾ ਨੁਕਸਾਨ ਹੋ ਗਿਆ। ਤੇ ਪੱਤਰਕਾਰਾਂ ਨੂੰ ਬਾਈ ਜੀ ਹੱਥ ਜੋੜ ਕੇ ਬੇਨਤੀ ਹੈ, ਮੈਂ ਹੱਥ ਜੋੜਦਾ, ਬੇਨਤੀ ਹੈ ਪਬਲਿਕ ਬਣ ਕੇ, ਜਿੰਨੇ ਪੱਤਰਕਾਰ ਹੈ, ਸੋਸ਼ਲ ਮੀਡੀਆ ਵਾਲੇ ਹੈ, ਬਾਈ ਕੋਲੇ ਆਓ, ਬਾਈ ਦਾ ਨੰਬਰ ਹੈ ਤੇ ਬਾਈ ਦੀ ਆਪਾਂ ਮਦਦ ਮਦਦ ਕਰ ਸਕੀਏ। ਬਾਈ ਦੁਬਾਰੇ ਕਿੰਨਾ ਖਰਚਾ ਅੱਜ ਤੁਹਾਡਾ ਜੇ ਆਪਾਂ ਇਸ ਚੀਜ਼ ਨੂੰ ਆਪਾਂ ਸਟੈਂਡ ਕਰਦੇ ਹਾਂ, ਦੁਬਾਰਾ ਖੜਾ ਕਰਦੇ ਤੁਹਾਡੇ ਘਰ ਨੂੰ?
ਬਸ ਹੁਣ ਜਿੰਨਾ ਕੁ ਪਹਿਲਾਂ ਮੈਨੂੰ ਲੱਗ ਗਿਆ, ਉਦੋਂ ਹੁਣ ਰੇਟ ਭਾਵੇਂ ਵੱਧ ਗਏ ਹੁਣ ਸਮਾਨ ਦੇ ਜੀ।
ਠੀਕ ਹੈ ਜੀ, ਵੀਹ ਬੱਤੀ ਹਜ਼ਾਰ ਰੁਪਏ ਬਾਈ ਬਾਈ ਨੂੰ ਦੁਬਾਰੇ ਕੰਮ ਖੜਾ ਕਰਨ ਵਾਸਤੇ ਬਾਈ ਚਾਹੀਦਾ। ਬਾਈ ਦਾ ਨਿੱਕੇ ਨਿੱਕੇ ਬੱਚੇ ਹੈ ਤੇ ਆਪਾਂ ਬਾਈ ਦੀ ਮਦਦ ਕਰਨੀ ਹੈ। ਕਿਵੇਂ ਅੱਗ ਲੱਗੀ ਆਪਾਂ ਤੁਹਾਨੂੰ ਸਾਰਾ ਇੱਥੋਂ ਦਾ ਦੱਸਦੇ ਹਾਂ, ਬਾਈਆਂ ਨਾਲ ਗੱਲਬਾਤ ਕਰਦੇ ਹਾਂ, ਤੁਹਾਨੂੰ ਲੈ ਕੇ ਚੱਲਦੇ ਹਾਂ ਬਾਈ ਦੇ ਪਿੰਡ ਵਾਲੇ ਬਾਈਆਂ ਨਾਲ। ਬਾਈ ਜੀ, ਬਾਈ ਦਾ ਇੰਨਾ ਕੁ ਬੁਰਾ ਹਾਲ ਹੋ ਗਿਆ, ਤੁਸੀਂ ਆ ਦੇਖੋ ਬਾਈ ਦੇ ਸਾਹਮਣੇ ਘਰ ਸੀਗਾ ਜੀ, ਘਰ ਘਰ ਵੀ ਅੱਗ ਦੀ ਲਪੇਟ ਦੇ ਵਿੱਚ ਆ ਚੁੱਕਿਆ ਹੈ। ਜੋ ਘਰ ਹੈ, ਘਰ ਬਾਈ ਦੀ ਅੱਗ ਦੇ ਲਪੇਟ ਵਿੱਚ ਆ ਚੁੱਕਿਆ ਹੈ। ਬਾਈ ਦੀ ਜਿਹੜੀ ਘਰ ਵਾਲੀ ਆ, ਉਹਨੂੰ ਮਰੀ ਨੂੰ ਬਾਰਾਂ ਸਾਲ ਹੋ ਗਏ ਜੀ। ਦੋ ਕੁੜੀਆਂ ਸੀ, ਕੁੜੀ ਦਾ ਜਵਾਈ ਦੀ ਵੀ ਡੈਥ ਹੋ ਚੁੱਕੀ ਹੈ ਤੇ ਬਾਈ ਇਹ ਪੂਰਾ ਅੱਜ ਦੁਖੀ ਹੈ ਤੇ ਅਸੀਂ ਬਾਈ ਕੋਲੇ ਆਏ ਹੋਏ ਆ। ਤੇ ਆਹ ਦੇਖੋ ਜਿਹੜੀਆਂ ਤੁਸੀਂ ਅੱਗ ਦੇਖ ਰਹੇ ਹੋ, ਅੱਗ ਨੇ ਬਾਈ ਨੇ ਸਾਰਾ ਕੁਝ ਖਤਮ ਕਰਤਾ। ਦੇਖੋ ਇੱਧਰ ਆ ਜਾਓ, ਚਾਹ ਦਾ ਕੰਮ ਕਰਦਾ ਸੀ ਵਿਚਾਰਾ ਤੇ ਜਿਹੜੀ ਮਾੜੀ ਮੋਟੀ ਦਿਹਾੜੀ ਕਰਦਾ ਸੀ ਉਹ ਦਿਹਾੜੀ ਤੋਂ ਵੀ ਗਿਆ। ਤੇ ਬਾਈ ਦੀ ਆਪਾਂ ਮਦਦ ਕਰਨੀ ਹੈ। ਬਾਈ ਜੀ ਆਪਣਾ ਨਾਮ ਬੋਲ ਦਿਓ, ਕੀ ਹੈ ਨਾਮ?
ਭੋਲਾ ਸਿੰਘ ਜੀ, ਰਾਮਪੁਰਾ ਮੰਡੀ ਜੀ।
ਭੋਲਾ ਸਿੰਘ। ਕਿਹੜਾ ਪਿੰਡ ਆ ਬਾਈ? ਰਾਮਪੁਰਾ। ਅਸੀਂ ਬਾਈ ਬਾਈ ਦਾ ਨੰਬਰ ਵੀ ਦੇਵਾਂਗੇ, ਕਿਸੇ ਨੇ ਪੈਸੇ ਦੀ ਲਈ ਮਦਦ ਕਰਨੀ ਹੈ ਬਾਈ ਦੇ ਫੋਨ ਤੇ ਕਰਨੀ ਹੈ, ਗੂਗਲ ਪੇ ਤੇ। ਸਾਡਾ ਜਿਹੜਾ ਨੰਬਰ ਹੈ ਉਹ ਬਾਈ ਦਾ ਅਸੀਂ ਨੰਬਰ ਬੋਲਾਂਗੇ, ਮੈਨੂੰ ਕਿਸੇ ਨੇ ਫੋਨ ਨਹੀਂ ਲਾਉਣਾ। ਜੋ ਪੈਸੇ ਧੇਲੇ ਦੀ ਮਦਦ ਕਰਨੀ ਹੈ ਬਾਈ ਦੇ ਫੋਨ ਤੇ ਕਰਨੀ ਹੈ। ਆਪਣੇ ਦਿਖਾਇਓ ਮਾੜਾ ਜਿਹਾ ਪਿੱਛੇ ਜੋ ਵੀ ਆਹ ਜਿਹੜਾ ਤੁਸੀਂ ਦੇਖ ਰਹੇ ਹੋ ਬਾਈ ਜੀ, ਇੱਕ ਕਹਿੰਦੇ ਨਾ ਵੀ ਹੱਸਦੀ ਖੇਡਦੀ ਦੁਨੀਆ ਉੱਜੜ ਜਾਣੀ।
ਬਾਈ ਦਾ ਇੱਥੋਂ ਹੀ ਰੋਟੀ ਪਾਣੀ ਦਾ ਜਿਹੜਾ ਸਾਧਨ ਹੈ, ਇੱਥੋਂ ਰੁਜ਼ਗਾਰ ਚੱਲਦਾ ਸੀਗਾ। ਤੁਸੀਂ ਦੇ ਆਪ ਹੀ ਦੇਖ ਸਕਦੇ ਹੋ, ਆਹ ਸਾਹਮਣੇ ਦੇਖੋ ਜੀ, ਆਹ ਜਿਹੜੀ ਫਲੈਕਸੀਆਂ ਦੀ ਇੰਨੀ ਅੱਗ ਨੇ ਮਤਲਬ ਕੀ ਹੈ ਆਪਦਾ ਜਿਹੜਾ ਅਹ, ਰੂਪ ਦਿਖਾਇਆ ਹੈ। ਤੇ ਆਹ ਬਾਈ ਦਾ ਜਿਹੜਾ ਘਰ ਸੀਗਾ ਬਿਲਕੁਲ ਬੇਘਰ ਹੋ ਗਿਆ। ਆਹ ਦੇਖੋ ਸਾਹਮਣੇ ਜੀ, ਬਾਈ ਦਾ ਜਿਹੜਾ ਚਾਹ ਬਣਾਉਣ ਵਾਲਾ ਸਮਾਨ ਹੈ ਉਹ ਸੜਕ ਦੇ ਉੱਪਰ ਪਿਆ ਹੈ ਫੁੱਟਪਾਥ ਤੇ। ਤੁਹਾਨੂੰ ਅਸੀਂ ਪੂਰੀ ਵੀਡੀਓ ਦਿਖਾਵਾਂਗੇ ਬਾਈ ਤੇ ਬਾਈ ਨਾਲ ਕਿਵੇਂ ਹੋਇਆ, ਇਹ ਕਿਵੇਂ ਅੱਗ ਲੱਗੀ ਹੈ। ਇਹ ਇਕੱਲੇ ਬਾਈ ਨਾਲ ਨੁਕਸਾਨ ਨਹੀਂ ਹੋਇਆ, ਇਹ ਜਿਹਦੀਆਂ ਗੱਠਾਂ ਸੀਗੀਆਂ ਉਹਦਾ ਬਾਈ ਕੀ ਨਾਂ ਹੈਗਾ?
ਸੀਰਾ ਸਿੰਘ ਜੀ।
ਸੀਰਾ ਸਿੰਘ। ਸੀਰਾ ਸਿੰਘ ਦਾ ਬਾਈ ਪਤਾ ਨਹੀਂ ਕਿੰਨੇ ਕੁ ਲੱਖਾਂ ਦਾ ਨੁਕਸਾਨ ਹੋ ਗਿਆ। ਤੇ ਪੱਤਰਕਾਰਾਂ ਨੂੰ ਬਾਈ ਜੀ ਹੱਥ ਜੋੜ ਕੇ ਬੇਨਤੀ ਹੈ, ਮੈਂ ਹੱਥ ਜੋੜਦਾ, ਬੇਨਤੀ ਹੈ ਵੀਰ ਬਣ ਕੇ, ਜਿੰਨੇ ਪੱਤਰਕਾਰ ਹੈ, ਸੋਸ਼ਲ ਮੀਡੀਆ ਵਾਲੇ ਹੈ, ਬਾਈ ਕੋਲੇ ਆਓ, ਬਾਈ ਦਾ ਨੰਬਰ ਹੈ ਤੇ ਬਾਈ ਦੀ ਆਪਾਂ ਮਦਦ ਮਦਦ ਕਰ ਸਕੀਏ। ਬਾਈ ਦੁਬਾਰੇ ਕਿੰਨਾ ਖਰਚਾ ਜੀ ਤੁਹਾਡਾ ਜੇ ਆਪਾਂ ਇਹ ਚੀਜ਼ ਨੂੰ ਆਪਾਂ ਸਟੈਂਡ ਕਰਦੇ ਹਾਂ, ਦੁਬਾਰਾ ਖੜਾ ਕਰਦੇ ਹਾਂ ਤੁਹਾਡੇ ਰੁਜ਼ਗਾਰ ਘਰ ਨੂੰ?
ਬਸ ਹੁਣ ਜਿੰਨਾ ਕੁ ਪਹਿਲਾਂ ਮੈਨੂੰ ਲੱਗ ਗਿਆ, ਉਦੋਂ ਹੁਣ ਰੇਟ ਭਾਂਦੀ ਵੱਧ ਗਏ ਹੁਣ ਸਮਾਨ ਦੇ ਜੀ।
ਠੀਕ ਹੈ ਜੀ, ਵੀਹ ਬੱਤੀ ਹਜ਼ਾਰ ਰੁਪਏ ਬਾਈ ਬਾਈ ਨੂੰ ਦੁਬਾਰੇ ਕੰਮ ਖੜਾ ਕਰਨ ਵਾਸਤੇ ਬਾਈ ਚਾਹੀਦਾ। ਬਾਈ ਦਾ ਨਿੱਕੇ ਨਿੱਕੇ ਬੱਚੇ ਹੈ ਤੇ ਆਪਾਂ ਬਾਈ ਦੀ ਮਦਦ ਕਰਨੀ ਹੈ। ਕਿਵੇਂ ਅੱਗ ਲੱਗੀ ਆਪਾਂ ਤੁਹਾਨੂੰ ਸਾਰਾ ਇੱਥੋਂ ਦਾ ਅਹ ਦੱਸਦੇ ਆ, ਬਾਈਆਂ ਨਾਲ ਗੱਲਬਾਤ ਕਰਦੇ ਆ, ਤੁਹਾਨੂੰ ਲੈ ਕੇ ਚੱਲਦੇ ਆ ਬਾਈ ਦੇ ਪਿੰਡ ਵਾਲੇ ਬਾਈਆਂ ਨਾਲ। ਬਾਈ ਕੀ ਘਟਨਾ ਹੋਈ ਹੈ, ਜਿਹੜੀ ਘਟਨਾ ਘਟੀ ਹੈ, ਕਿਵੇਂ ਘਟੀ ਹੈ ਜੀ, ਕੀ ਗੱਲ ਹੋਈ ਹੈ?
ਤਾਂ ਦੁਕਾਨ ਵਾਲੀ ਉਹਦੇ ਅੰਦਰ ਹੀ।
ਹਾਂ ਨਹੀਂ, ਆਹ ਜਿਹੜੀ ਅੱਗ ਲੱਗੀ ਹੈ।
ਹਾਂ ਜੀ, ਇਹ ਅੱਗੇ ਜੀ ਕੋਈ ਤਾਰ ਸਪਾਰਕ ਮਾਰ ਗਈ ਥੱਲੇ ਵਾਲੀ, ਤਾਂ ਲਾਈਟ ਗਈ ਵੀ ਸੀਗੀ ਜੀ।
ਠੀਕ ਹੈ ਜੀ,
ਤੇ ਪਹਿਲਾਂ ਤਾਂ ਉਧਰ ਕਹਾ ਮਾਤਾ ਦੇ ਮੰਦਿਰ ਦੇ ਸਾਹਮਣੇ ਉੱਥੇ ਕਾਗਜ਼ ਪਏ ਸੀਗੇ, ਉਹ ਮੰਦਿਰ ਪਈ ਜੀ, ਭੰਡਾਰਾ ਸੀਗਾ, ਉੱਥੇ ਅੱਗ ਲੱਗੀ ਜੀ।
ਜੀ ਬਾਈ, ਜੀ ਵੀਰੇ, ਠੀਕ ਹੈ ਜੀ,
ਉਸ ਤੋਂ ਬਾਅਦ ਮਾਰਕੀਟ ਦੇ ਵਿੱਚ ਮੁੰਡਾ ਕਹਿੰਦਾ ਵੀ ਪੈਂਚਰ ਵਾਲਾ ਕਹਿੰਦਾ ਤਾਰਾਂ ਟੁੱਟ ਕੇ ਡਿੱਗ ਪਈਆਂ, ਕਹਿੰਦਾ ਮੇਰੇ ਦੁਕਾਨ ਮੂਹਰੇ ਪਕੜ ਕੇ।
ਠੀਕ ਹੈ ਜੀ, ਠੀਕ ਹੈ ਬਾਈ,
ਫਿਰ ਇੱਥੇ ਆ ਕੇ ਮੇਰੇ ਮੀਟਰ ਦਾ ਪੜਾਕਾ ਪੈ ਗਿਆ ਜੀ। ਫਿਰ ਫਿਰ ਹਾਂ ਜੀ, ਫਿਰ ਪਿੱਛੋਂ ਪੜਾਕਾ ਪਿਆ ਜੀ, ਮੁੜ ਕੇ ਇੱਧਰ ਗੇੜੇ ਨਾਲ ਅੱਗ ਆਈ ਹੈ ਜੀ।
ਠੀਕ ਹੈ। ਅੱਛਾ, ਮੀਟਰ ਵੀ ਬਚ ਗਿਆ ਤੁਹਾਡਾ। ਤੇ ਬਾਈ ਇਹ ਅੱਗ ਹਜੇ ਅੱਗ ਹਜੇ ਵੀ ਲੱਗੀ ਪਈ ਹੈ, ਹਜੇ ਵੀ ਨਹੀਂ ਬੁਝੀ।
ਹਾਂ ਜੀ,
ਕੀ ਕਰਨਾ ਬਾਪੂ ਜੀ? ਅੱਸੀ ਗੱਲ ਜੀ,
ਪਰਾਲੀ ਆ ਜੀ, ਪਰਾਲੀ ਕਰਕੇ ਇਹ ਬੁਝ ਨਹੀਂ ਰਹੀ ਪਰਾਲੀ ਸਾਰੀ ਥੱਲੇ।
ਇਹ ਇਕੱਠਾ ਬਣੀ ਹੋਈ ਪਰਾਲੀ ਦੀ, ਸੌ ਸੌ ਹੁੰਦੀ ਹੈ ਨਾ।
ਤੇ ਕੋਈ ਜਾਨੀ ਨੁਕਸਾਨ ਜੀ?
ਜਾਨੀ ਨੁਕਸਾਨ ਦਾ ਬਚ ਗਿਆ, ਇਹਦਾ ਨੁਕਸਾਨ ਹੋ ਗਿਆ ਵਿਚਾਰੇ ਗਰੀਬ ਦਾ।
ਨਹੀਂ, ਜਾਨੀ ਨੁਕਸਾਨ ਕੋਈ
ਬਾਈ ਕਿੰਨਾ ਕੁ ਨੁਕਸਾਨ ਹੈ ਮਾੜਾ ਕੈਮਰੇ ਮੂਹਰੇ ਦੱਸੋ ਹਨਾ।
ਨੁਕਸਾਨ ਤਾਂ ਬਈ ਜੀ ਲੱਗ ਗਿਆ ਸੌ ਲਓ ਵੀ ਜਿਹੜਾ ਮੇਰੇ ਹਿਸਾਬ ਨਾਲ ਮੱਚਿਆਗਾ ਉਹ ਤਾਂ ਹੈਗਾ ਪੰਜਾਹ ਕੁ ਹਜ਼ਾਰ ਦਾ ਜੀ।
ਪੰਜਾਹ ਹਜ਼ਾਰ ਦਾ ਨੁਕਸਾਨ ਹੋ।
ਹਾਂ ਜੀ, ਤੀਹ ਹਜ਼ਾਰ ਦਾ ਤਾਂ ਮੇਰਾ ਸੈੱਟ ਸੁੱਟ ਹੀ ਪਾਇਆ ਬਸ ਗਿਆ ਜੀ।
ਠੀਕ ਹੈ ਬਾਈ, ਠੀਕ ਹੈ ਜੀ।
ਬਾਕੀ ਫਰਿੱਜ ਫੁੱਜ ਟੁੱਟ ਟੁੱਟ ਭੱਜ ਹੋ ਗਈ।
ਆ ਜਾ ਬਾਈ, ਆਪਣਾ ਵੀਰੇ ਨਾਲ ਆ ਜਾਓ, ਆ ਜਾਓ। ਬਾਈ ਦਾ ਨਾ ਜਿਹੜਾ ਨੁਕਸਾਨ ਹੋਇਆ ਤੁਹਾਨੂੰ ਸਾਰਾ ਦਿਖਾਉਂਦੇ ਆ ਵੀਰੇ। ਇੱਧਰ ਦਿਖਾ ਦਿਓ, ਆਹ ਜਿਹੜੀਆਂ ਹੈਗੀਆਂ ਅ, ਪਾਣੀ ਵਾਲੀਆਂ ਗੱਡੀਆਂ ਫਾਇਰ ਬ੍ਰਿਗੇਡ ਤੇ ਪਹੁੰਚਿਆ ਹੋਇਆ ਜੀ ਮੌਜੂਦਾ। ਆਪਾਂ ਪ੍ਰਸ਼ਾਸਨ ਨੂੰ ਮਾੜਾ ਨਹੀਂ ਕਹਿ ਸਕਦੇ, ਬਹੁਤ ਉਹਨਾਂ ਦੀ ਵਿਚਾਰਿਆਂ ਦੀ ਜਿਹੜੀ ਹੈਗੀ ਹੈ, ਅ, ਉਹਨਾਂ ਨੇ ਇੱਥੋਂ ਆਪਣੀਆਂ ਗੱਡੀਆਂ ਬਚਾਈਆਂ। ਜਿਹੜੇ ਭਗਵੰਤ ਮਾਨ ਸਰਕਾਰ ਨੂੰ ਮਾੜਾ ਕਹਿੰਦੇ ਆ ਤੇ ਉਹਦੇ ਚ ਲੋਕ ਕਹਿੰਦੇ ਆ ਬਾਈ ਲਾਈਟ ਨਹੀਂ ਦਿੰਦੇ, ਇਹਨਾਂ ਦਾ ਕਸੂਰ ਹੈ। ਤੇ ਆਪਾਂ ਜੇ ਦੇਖਿਆ ਜਾਵੇ ਤਾਂ ਲਾਈਟ ਦਾ ਬਾਈ ਹੱਕ ਬਣਦਾ ਨਹੀਂ, ਜਿੰਨਾ ਚਿਰ ਕਣਕ ਨਹੀਂ ਦੀ ਵਾਢੀ ਨਹੀਂ ਹੁੰਦੀ ਤਾਂ ਉਹਨਾਂ ਦਾ ਲਾਈਟ ਦਾ ਫਰਜ਼ ਹੀ ਨਹੀਂ ਬਣਦਾ। ਬਾਈ ਕਣਕ ਦਾ ਉਹਦੇ ਕੋਈ ਨੁਕਸਾਨ ਹੋਇਆ ਕਿਸੇ ਦਾ?
ਕਣਕ ਦਾ ਤਿਆਰ ਹੈ।
ਠੀਕ ਹੈ ਜੀ। ਇਹ ਬਾਈ ਗੱਠਾਂ ਕਿਹਦੀਆਂ ਸੀਗੀਆਂ ਜੀ?
ਤੇ ਗੱਠਾਂ
ਇਹ ਗਿੱਲ ਕਲਾ ਤੇ ਮੁੰਡਾ ਸੀਰਾ ਜੀ।
ਗੱਲ ਕਰੋ ਤਾਂ ਮੁੰਡਾ ਸੀਰਾ ਸੀਗਾ।
ਹਾਂ ਜੀ,
ਕਿੰਨੇ ਕੁ ਦਾ ਨੁਕਸਾਨ ਹੈ ਵੀਰੇ ਬਾਈ ਦਾ
ਨੁਕਸਾਨ ਇਹਦਾ ਜੀ ਤੇ ਹੁਣ
ਸਾਰਾ ਨਾਲ ਹੀ।
ਅੰਦਾਜ਼ਾ? ਬਾਪੂ ਜੀ ਤੁਸੀਂ ਉੱਚੀ ਬੋਲੋ ਮਾੜਾ ਜਿਹਾ, ਅੰਦਾਜ਼ਾ ਕਿੰਨਾ ਕਿੰਨਾ ਜੀ?
ਪੰਦਰਾਂ ਸੌ ਕੁਇੰਟਲ ਸੀ ਜੇ ਸਾਲੋ ਮਾਰ ਜੀ, ਪੰਦਰਾਂ ਸੌ ਕੁਇੰਟਲ ਜੀ।
ਪੰਦਰਾਂ ਸੌ ਕੁਇੰਟਲ। ਪੰਦਰਾਂ ਸੌ ਕੁਇੰਟਲ ਬਾਪੂ ਜੀ ਕਿੰਨੇ ਦਾ? ਕਿਉਂਕਿ ਮੈਨੂੰ ਤਾਂ ਇਹਨੇ ਖੇਤੀਬਾੜੀ ਬਾਰੇ ਨੌਲੇਜ ਨਹੀਂ।
ਇਹ ਸਮਝ ਲਓ ਵੀ ਨਾ ਕਿ ਦੋ ਪੌਣੇ ਦੋ ਸੌ ਦੇ ਰੇਟ ਨੂੰ ਜਾ ਰਹੀ ਜੀ
ਜੀ।
ਹਾਂ ਜੀ।
ਠੀਕ ਹੈ ਬਾਈ। ਆਹ ਦੇਖੋ ਬਾਈ, ਸਾਰਾ ਨੁਕਸਾਨ ਕਿੰਨਾ ਬਾਈ ਦੇ ਸਾਹਮਣੇ ਮੀਟਰ ਮੱਚਿਆ ਹੋਇਆ ਜੀ। ਅੱਗੇ ਅਸੀਂ ਜਾ ਨਹੀਂ ਸਕਦੇ ਕਿਉਂਕਿ ਜਿਹੜੀ ਅੱਗ ਹੈ, ਅੱਗ ਕਦੇ ਵੀ ਕਿਸੇ ਨੂੰ ਵੀ ਪੈ ਸਕਦੀ ਹੈ। ਨੁਕਸਾਨ ਬਹੁਤ ਹੋਇਆ ਤੇ ਕੁੱਲ ਮਿਲਾ ਕੇ ਤੁਸੀਂ ਦੇਖ ਸਕਦੇ ਹੋ ਆਹ ਬਾਈ ਦਾ ਵਿਚਾਰੇ ਦਾ ਇਹਦਾ ਜਿਹੜਾ ਆਪਦਾ ਇੱਕ ਰਹਿਣ ਬਸੇਰਾ ਸੀ, ਇੱਥੇ ਬਾਈ ਚਾਹ ਦਾ ਕੰਮ ਕਰਦੇ ਸੀਗੇ ਤੇ ਆਹ ਜਿਹੜਾ ਬਿਲਕੁਲ ਸੜ ਕੇ ਸੁਆਹ ਹੋ ਚੁੱਕਿਆ। ਵੀਰੇ ਹੱਥ ਜੋੜ ਕੇ ਬੇਨਤੀ ਹੈ, ਇਹਨੂੰ ਤੁਸੀਂ ਡਰਾਮਾ ਨਾ ਸਮਝਿਓ। ਕਈ ਬੰਦੇ ਸਮਝਦੇ ਆ ਵੀ ਡਰਾਮਾ ਹੈ, ਕਈ ਡਰਾਮਾ ਸਮਝ ਕਰਕੇ ਵੀਡੀਓ ਪਾ ਰਹੇ ਆ। ਅਸੀਂ ਬਾਈ ਬਾਈ ਦੀ ਬੇਨਤੀ ਹੈ, ਅਸੀਂ ਡਰਾਮੇ ਕਰਕੇ ਫਿਲਮਾਂ ਹੀ ਪਾਉਂਦੇ ਆ, ਪਾਈਆਂ ਵੀ ਹੈ, ਪਾਵਾਂਗੇ ਵੀ, ਪਰ ਇਹ ਡਰਾਮਾ ਨਹੀਂ, ਇਹ ਇੱਕ ਹਕੀਕਤ ਹੈ। ਆਹ ਦੇਖੋ ਅੱਗ ਅਜੇ ਵੀ ਲੱਗੀ ਹੋਈ ਹੈ, ਇਹ ਅੱਗ ਬੁਝਣ ਦਾ ਨਾਂ ਹੀ ਲੈ ਰਹੀ। ਲੱਖਾਂ ਰੁਪਈਆ ਨਾਲ ਦਾ ਜਿਹੜਾ ਮੁੰਡਾ ਇੱਥੋਂ ਦਾ ਉਹਦਾ ਨੁਕਸਾਨ ਹੋ ਚੁੱਕਿਆ। ਬਾਕੀ ਬਾਈ ਦਾ ਇੱਧਰ ਸਮਾਨ ਹੈ, ਚੱਕ ਕੇ ਪਾਸੇ ਰੱਖਿਆ। ਆਹ ਸਮਾਨ ਆਪਣਾ ਹੀ ਆ ਬਾਈ ਚਾਹ ਦਾ ਨਾ, ਚਲੋ ਇਹ ਵੀ ਇਹ ਵੀ ਦਿਖਾਵਾਂਗੇ ਬਾਈ ਨੂੰ।
ਭੋਲਾ ਸਿੰਘ ਨਾਂ ਹੈ ਜੀ ਇਹਦਾ, ਭੋਲਾ ਸਿੰਘ ਨਾਂ ਇਹਦਾ।
ਹਾਂਜੀ, ਬਾਈ ਦਾ ਨਾਂ ਭੋਲਾ ਸਿੰਘ ਹੈ। ਕਿਹੜਾ ਪਿੰਡ ਬਾਈ ਦਾ?
ਅਰੇ ਆਪਣਾ ਹੀ
ਬੜਾ ਰਾਮਪੁਰ ਹੈ ਜੀ। ਜਿਹਦੇ ਬਾਈ ਇਹ ਇਕੱਠਾ ਸੀਗੀਆਂ, ਇਹ ਗਿੱਲ ਕਲਾਂ ਦਾ।
ਇਹ ਕਿਲ ਕਲਾਈ।
ਤੁਸੀਂ ਮਾਣਿਆ ਨਾ ਸੁਣਿਆ ਹੋਣਾ, ਗਿੱਲ ਕਲਾਂ ਦਾ ਮਾਣਾ ਜਿਹੜਾ ਗਾਣੇ ਲੱਗਦਾ ਸੀ ਉਹਦੇ ਪਿੰਡ ਤੋਂ ਸੀ ਬਾਈ।
ਹਾਂ ਜੀ ਹਾਂ।
ਤੇ ਇਹ ਮੁੰਡਾ ਬਾਈ ਉਹਦੀਆਂ ਗੱਠਾਂ ਕਾਫੀ, ਮਤਲਬ ਕਿ ਲੱਖਾਂ ਦਾ ਨੁਕਸਾਨ ਬਾਈ ਦਾ ਹੋ ਗਿਆ ਤੇ ਹਜ਼ਾਰਾਂ ਦਾ ਨੁਕਸਾਨ ਬਾਈ ਦਾ ਹੋ ਗਿਆ। ਤੁਸੀਂ ਦੇਖ ਰਹੇ ਹੋ ਆਹ ਵਿਚਾਰੇ ਨੇ ਆਪਦਾ ਜਿਹੜਾ ਕਮਾਈ ਦਾ ਸਾਧਨ ਸੀਗਾ ਜੀ।
ਇਹਦਾ ਬਾਈਆਂ ਬਚਾ ਲਿਆ ਜੀ।
ਦਿਖਾ ਦਿਓ ਵੀਰੇ ਮਾੜਾ ਸਾਰਾ ਹਨਾ, ਕਿਉਂਕਿ ਇਹਦਾ ਬਾਈ ਹੁਣ ਅੱਗੇ ਪਿੱਛੇ ਵਿਚਾਰੇ ਦਾ ਕੋਈ ਨਹੀਂ
ਆ ਸਾਰਾ ਹੀ
ਹੈ ਨਹੀਂ ਜੀ।
ਆ, ਇਹ ਇਕੱਲੇ ਹੀ ਕਮਾਈ ਕਰਦਾ ਸੀਗਾ। ਬਾਈ ਬੱਚੇ ਕਿੰਨੇ ਐ?
ਦੋ ਕੁੜੀਆਂ ਜੀ।
ਦੋ ਬੱਚੇ ਐ। ਤੇ ਫਰਿੱਜ ਵੀ ਟੁੱਟ ਚੁੱਕਿਆ ਹੈ। ਆਹ ਦੇਖੋ ਜੀ, ਦਿਖਾ ਦੇ ਵੀਰੇ ਮਾੜਾ ਜਿਹਾ। ਵੀਰੇ ਇੱਕ ਨਾ ਉਹਦਾ ਮੋਬਾਈਲ ਨੰਬਰ ਪਾ ਦੇ ਯਾਰ ਹਨਾ, ਬੋਲ ਦੇ ਸਾਰਾ ਮੋਬਾਈਲ ਨੰਬਰ ਤੇਰਾ ਕਿੰਨਾ ਹੈ?
ਉਨਾਨਵੇਂ ਛੇ ਸੌ ਬਿਆਸੀ ਚੌਂਹਠ ਨੌ ਸੌ ਛਿਆਸੀ, ਉਨਾਨਵੇਂ ਛੇ ਸੌ ਬਿਆਸੀ ਚੌਂਹਠ ਨੌ ਸੌ ਛਿਆਸੀ।
ਠੀਕ ਹੈ ਬਾਈ, ਥੋੜਾ ਵੀ ਨੰਬਰ ਨਾ ਉੱਪਰ ਵੀ ਦੇਵਾਂਗੇ। ਇੱਕ ਵਾਰ ਸਾਰੇ ਆਪਾਂ ਇੱਧਰ ਜਿਹੜਾ ਬਣਾ ਦਈਏ ਬਾਈ ਨੂੰ ਹਨਾ, ਵੇਖ ਕੇ ਬਾਈ ਇਹ ਗੱਡੀ ਆ ਗਈ। ਤੇ ਪੁਲਿਸ ਪ੍ਰਸ਼ਾਸਨ ਦਾ, ਸਰਕਾਰਾਂ ਦਾ ਅਸੀਂ ਧੰਨਵਾਦ ਹੈ ਜਿਨ੍ਹਾਂ ਨੇ ਮੌਕੇ ਤੇ ਬਾਈ ਗੱਡੀਆਂ ਭੇਜੀਆਂ ਤੇ ਬਾਈ ਦਾ ਬਚਾ। ਬਾਈ ਜੀ ਜੇ ਪੁਲਿਸ ਪ੍ਰਸ਼ਾਸਨ ਨਾ ਟਾਈਮ ਤੇ ਆਉਂਦਾ, ਗੱਡੀਆਂ ਨਾ ਆਉਂਦੀਆਂ।
ਫਿਰ ਸਾਰਾ ਕੁਝ ਤਬਾਹ ਹੋ ਜਾਂਦਾ ਜੀ, ਸਾਰਾ ਤਬਾਹ ਹੁੰਦਾ।
ਹਾਂਜੀ
ਮੈਂ ਤਾਂ ਕੁਛ ਨਿਕਲਿਆ ਸੀ ਤਾਂ ਬੰਦੇ ਦੀ ਸਾਈਡ ਤੇ ਆ ਗਈ, ਨਾਲ ਮੇਰਾ ਸਮਾਨ ਖਿੱਚ ਖਿਚਾ ਕੇ ਕਰਤਾ ਜੀ ਰੋਡ ਤੇ।
ਠੀਕ ਹੈ ਬਾਈ, ਠੀਕ ਹੈ ਜੀ। ਮਤਲਬ ਬਾਈ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਚੰਗਾ ਸਮਝਦੇ ਹੋ?
ਹਾਂ ਹਾਂ
ਚੰਗਾ ਸਮਝਦੇ ਜੀ।
ਮਤਲਬ ਜੇ ਨਾ ਆਉਂਦੇ।
ਹਾਂ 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 ਹੋਈ ਹੈ।
ਨਾ ਹੁੰਦੇ ਫਿਰ ਤਾਂ ਕਿੱਥੇ ਜੀ,
ਹਾਂ ਹਾਂ
ਆ ਆ ਜਾਓ ਵੀਰੇ, ਅੱਗੇ ਆ ਜਾਓ ਮਾੜਾ ਜਿਹਾ, ਆ ਜਾਓ।
ਇੱਕ ਹਵਾ ਹੀ ਨਹੀਂ ਸੀਗੀ।
ਆਹ ਦੇਖੋ ਬਾਈ, ਜਿੱਥੇ ਸਾਹ ਲੱਗਦਾ ਨਾ, ਗੱਠਾਂ ਨੂੰ ਹਜੇ ਵੀ ਅੱਗ ਲੱਗੀ ਹੋਈ ਹੈ ਤੇ ਹਜੇ ਵੀ ਇਹ ਬੁਝਣ ਦਾ ਨਾਂ ਨਹੀਂ ਲੈਂਦੀ ਹੈ। ਵੀਰੇ ਜਿਹੜਾ ਆਪਣਾ ਕਾਨਿਆਂ ਦੇ ਆ ਛੱਤ ਸੀਗੀ ਤੇ ਇਹ ਕਿੰਨਾ ਖਰਚਾ ਆ ਗਿਆ ਸੀ, ਕਿੰਨਾ ਕੁ ਖਰਚੇ ਦਾ ਚਾਰਜ ਸੀਗੀ ਇਹ?
ਇਹ ਖਰਚਾ ਇਹ ਤਾਂ ਸਭ ਦਾ ਤੀਹ ਬੱਤੀ ਹਜ਼ਾਰ ਲੱਗਿਆ ਸੀ ਮੇਰਾ ਟੋਟਲ ਜੀ।
ਠੀਕ ਹੈ ਬਾਈ।
ਹਾਂ ਜੀ।
ਸੋ ਬਾਈ ਬਾਈ ਦਾ ਨਾ ਅਸੀਂ ਗੂਗਲ ਪੇ ਨੰਬਰ ਵੀ ਦੇਵਾਂਗੇ ਜੀ, ਕਿਸੇ ਵੀਰ ਨੇ ਮਦਦ ਕਰਨੀ ਹੈ ਤਾਂ ਜ਼ਰੂਰ ਮਦਦ ਕਰਿਓ, ਕਿਉਂਕਿ ਕਹਿੰਦੇ ਨਾ ਵੀ ਬਾਈ ਥੋੜੇ ਥੋੜੇ ਨਾਲ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ। ਤੇ ਬਾਈ ਆਹ ਆਪਣੀ ਜਗ੍ਹਾ ਆਪਣੀ ਹੈ ਸਾਹਮਣੇ।
ਇਹ ਕਿਰਾਏ ਤੇ ਸੀ ਮੇਰੇ ਕੋਲ ਰੈਂਟ ਰੈਂਟ ਤੇ।
ਅੱਛਾ ਇੱਥੇ ਇੱਥੇ ਆ ਦੇਖੋ ਬਾਈ, ਆਹ ਨੇੜੇ ਤੋਂ ਦਿਖਾਉਂਦੇ ਆ ਜਾਓ ਮਾੜਾ ਜਿਹਾ ਵੀਰੇ। ਆ ਕੋਈ ਨਾ ਤੁਸੀਂ ਖੜ੍ਹ ਜਾਓ ਇੱਥੇ ਬਾਈ। ਆ ਜਿਹੜਾ ਘਰ ਆ ਬਾਈ, ਤੁਸੀਂ ਇਕੱਲੇ ਆ ਜਾਓ ਵੀਰੇ, ਤੁਸੀਂ ਇਕੱਲੇ ਆ ਜਾਓ ਨਾਲ।
ਅੱਜ ਤੁਸੀਂ ਦੇਖ- ਦੇਖ ਰਹੇ ਹੋ ਜਗ੍ਹਾ ਬਾਈ, ਤੇ ਇੱਥੇ ਵਿਚਾਰੇ ਬਾਈ ਇਕੱਲੇ ਹੀ ਰਹਿੰਦੇ ਸੀਗੇ ਤੇ ਇੱਥੇ ਹੀ ਬਾਈ ਮਤਲਬ ਕੀ ਆਪਦਾ ਜੋ ਟਾਈਮ ਪਾਸ ਕਰਦੇ ਸੀ। ਦੋ ਬੱਚੇ ਆ ਵਿਚਾਰਿਆਂ ਦੇ ਤੇ ਮਿਸਿਸ ਦੀ ਡੈਥ ਹੋ ਚੁੱਕੀ ਹੈ। ਬਾਈ ਘਰ ਵਾਲੀ ਦੀ ਇੱਕ ਤੁਹਾਡੀ ਨਾ ਵੀਡੀਓ ਦੇਖੀ ਸੀ ਬਾਈ ਮਾਨ ਬਠਿੰਡੇ ਵਾਲੇ ਦੇ ਪੇਜ ਤੇ।
ਹਾਂ ਜੀ, ਉਹ ਪਾਈ ਸੀ ਉਹਨਾਂ ਨੇ ਜੀ ਜਦੋਂ ਮੈਂ ਦੁਕਾਨ
ਹਾਂਜੀ ਹਾਂਜੀ, ਉਹ ਚਲੋ ਆਪਾਂ ਧੰਨਵਾਦੀ ਹਾਂ ਮਾਨ ਬਠਿੰਡੇ ਵਾਲਾ ਦਾ ਵੀ ਜਿਹਨੇ ਤੁਹਾਡੀ ਮਦਦ ਕੀਤੀ ਹੈ ਨਾ। ਉਹ ਹੋਰ ਕੋਈ ਪੇਜ ਵਾਲਾ ਆਇਆ ਬਾਈ ਕਿ ਨਹੀਂ ਆਇਆ?
ਹੈ ਜੀ।
ਹੋਰ ਪੇਜ ਵਾਲਾ ਬੰਦਾ ਪਹੁੰਚਿਆ?
ਹਾਂ ਜੀ, ਹੋਰ ਵੀ ਇੱਕ ਗਿੱਲਾ ਤੋਂ ਮੁੰਡਾ ਕੱਲ੍ਹ ਉਹ ਵੀ ਆਇਆ ਸੀਗਾ ਜੀ।
ਠੀਕ ਠੀਕ ਹੈ ਜੀ। ਬਾਈ ਇਹੀ ਘਰ ਸੀ ਆਪਣਾ ਟਿਕਾਣਾ?
ਹਾਂ, ਬਸ ਇਹੀ ਸੀਗਾ, ਬਾਕੀ ਸਾਰਾ ਸਮਾਨ ਉਹ ਕੋਈ
ਦੇਖੋ ਵੀਰੇ, ਵਿਚਾਰੇ ਦਾ ਬਾਈ ਦਾ ਨਾ ਜਿਹੜਾ ਟਿਕਾਣਾ ਸੀਗਾ ਇਹ ਵੀ ਤੁਸੀਂ ਦੇਖੋ, ਨਾ ਇੱਥੇ ਕੋਈ ਰਹਿਣ ਦਾ ਹੁਣ ਹੈਗਾ ਵੀ ਨਿੱਕੇ ਨਿੱਕੇ ਬੱਚੇ ਆ, ਕਿੱਥੇ ਜਾਣ। ਤੇ ਆਹ ਦੇਖੋ, ਦਿਖਾ ਦੇ ਵੀਰੇ ਮਾੜਾ ਅੰਦਰ। ਆਹ ਦੇਖੋ ਜੀ, ਹੁਣ ਤੁਸੀਂ ਆਪ ਹੀ ਦੇਖ ਲਓ ਵੀ ਬੰਦਾ ਕਿੱਥੇ ਜਾਵੇ ਤੇ ਕਿੱਥੇ ਨਾ ਜਾਵੇ, ਹਨਾ। ਬਿਲਕੁਲ ਬਾਈ, ਇੱਥੇ ਵੀ ਆਪਾਂ ਨਾ ਅਹ ਇੰਨੀ ਜ਼ਿਆਦਾ ਪੜਤਾਲ ਮਾਰ ਰਹੀ ਹੈ, ਸੇਕ ਹੈ ਵੀ ਤੁਸੀਂ ਸੋਚ ਨਹੀਂ ਸਕਦੇ ਵੀ ਕਿੰਨੀ ਕਿੱਥੇ ਅ- ਅੱਗ ਲੱਗ ਅੱਗ ਦਾ ਸੇਕ ਹੈਗਾ, ਹਨਾ।
ਬਸ ਆਹੀ ਬਚਿਆ ਪਾਣੀ ਪੂਣੀ ਜਿਹੜਾ ਬਚਿਆ, ਬਾਕੀ ਤਾਂ ਉੱਥੇ ਮੂਹਰੇ ਪਿਆ ਸੀਗਾ।
ਆਹ ਦੇਖੋ ਬਾਈ ਇੱਧਰ, ਨਾ ਤਾਂ ਇਹਦੇ ਕੋਲੇ ਰਹਿਣ ਦਾ ਸਾਧਨ ਰਹਿ ਗਿਆ ਵਿਚਾਰੇ ਕੋਲੇ, ਨਾ ਇਹਦੇ ਕੋਲੇ ਮਤਲਬ ਕੋਈ ਰੁਜ਼ਗਾਰ ਰਹਿ ਗਿਆ। ਤੇ ਆਪਾਂ ਬਾਈ ਹੁਣ ਇਹੀ ਬੇਨਤੀ ਕਰ ਸਕਦੇ ਹਾਂ ਵੀ ਬਾਈ ਦੀ ਅਹ, ਕੀ ਹੈ ਮਦਦ ਕਰਨੀ ਹੈ। ਬਾਈ ਇੱਕ ਵਾਰੀ ਨਾ ਤੁਸੀਂ ਮਿਸਿਸ ਬਾਰੇ ਜ਼ਰੂਰ ਦੱਸ ਦਿਓ ਵੀ ਕੀ ਪ੍ਰੋਬਲਮ ਹੋਈ ਸੀ ਉਹਨਾਂ ਨੂੰ, ਕਿੰਨਾ ਇਲਾਜ ਦੇ ਪੈਸੇ ਲੱਗਿਆ ਸੀਗਾ, ਕਿਵੇਂ ਉਹਨਾਂ ਦੀ ਡੈਥ ਹੋਈ ਸੀਗੀ।
ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਬੱਸ ਦੇ ਵਿੱਚ ਜੀ।
ਇਹ ਕਿੰਨਾ ਦਿਨ ਪਹਿਲਾਂ ਵੀਰੇ?
ਹੈ, ਇਹ ਹੋ ਗਏ ਮੈਨੂੰ ਲੱਗਦਾ ਦਸ ਬਾਰਾਂ ਸਾਲਾਂ ਤੋਂ ਉੱਤੇ ਹੋ ਗਏ ਜੀ, ਮੇਰੇ ਯਾਦ ਨਹੀਂ ਆਈਡੀਆ ਜਾਂ।
ਠੀਕ ਹੈ ਵੀਰੇ, ਠੀਕ ਹੈ। ਬੱਚੇ ਤੁਸੀਂ ਪਾਲੇ ਆਪਦੇ?
ਹਾਂ ਜੀ, ਬੱਚੇ ਮੈਂ ਉਸ ਤੋਂ ਬਾਅਦ ਗੁੱਡੀਆਂ ਮੈਂ ਆਪ ਹੀ ਵਿਆਹੀਆਂ, ਮੇਰੀਆਂ ਦੋ ਕੁੜੀਆਂ ਸੀ, ਲੜਕੀਆਂ ਜੀ।
ਠੀਕ ਹੈ ਵੀਰੇ, ਠੀਕ ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਤੇ ਘਰ ਮਕਾਨ ਵੇਚ ਕੇ ਸਭ ਲੋਕ ਤੇ ਲਾਤਾ ਸੀਗਾ।
ਕੋਈ ਨੀ, ਕੋਈ ਨਹੀਂ ਬਾਈ, ਕੋਈ ਨੀ, ਕੋਈ ਨੀ। ਮਨ ਨਾ ਮਨ ਨਾ ਹੌਲਾ ਕਰ, ਤੇਰੀ ਜਿੰਨੀ ਸਪੋਰਟ ਹੋਈ ਅਸੀਂ ਉਨੀ ਤੇਰੀ ਸਪੋਰਟ ਕਰਾਂਗੇ।
ਉਸ ਤੋਂ ਬਾਅਦ ਮੇਰਾ ਜਮਾਈ ਗੁਜ਼ਰ ਗਿਆ ਸੀਗਾ, ਉਹ ਵੀ ਵਿਵਸਥਾ ਮੇਰੇ ਤੇ ਸਾਰੀ।
ਕੋਈ ਨਹੀਂ, ਕੋਈ ਦੇਖੋ ਬਾਈ, ਇੰਨਾ ਦੁਖੀ ਆ ਵਿਚਾਰਾ, ਦੋ ਕੁੜੀਆਂ ਦੇ ਵਿਆਹ ਕੀਤੇ ਨੇ, ਜਵਾਈ ਵੀ ਦੀ ਵੀ ਡੈਥ ਹੋ ਗਈ। ਤੇ ਅਸੀਂ ਬਾਈ ਤੇਰੀ ਮਦਦ ਕਰਾਂਗੇ, ਫਿਕਰ ਨਾ ਕਰ।
ਧੰਨਵਾਦ ਬਾਈ।
ਤੇਰੇ ਪੈਸੇ ਧੇਲੇ ਜਿੰਨੀ ਕੁ ਦੀ ਅਸੀਂ ਮਦਦ ਕਰਾਂਗੇ ਤੇਰੀ, ਅਸੀਂ ਕਰਕੇ ਹੀ ਜਾਵਾਂਗੇ, ਠੀਕ ਹੈ। ਤੇ ਇਹ ਅਸੀਂ ਬਾਈ ਨਾਲ ਵਾਅਦਾ ਕਰਦੇ ਆਂ ਵੀ ਬਾਈ ਜਿੰਨੇ ਕੁ ਚੈਨਲ ਵਾਲੇ ਆ ਨਾ, ਬੇਨਤੀ ਹੈ ਵੀਰੇ ਹੱਥ ਜੋੜ ਕੇ, ਮੈਂ ਤੁਹਾਡੇ ਮੂਹਰੇ ਹੱਥ ਜੋੜਦਾ, ਦੋਨੇ ਹੱਥ ਜੋੜਦਾ, ਜਿੰਨੇ ਪੇਜ ਵਾਲੇ ਆ, ਚੈਨਲ ਵਾਲੇ ਆ ਵੀਰੇ, ਬਾਈ ਦੀ ਨਾ ਵੀਡੀਓ ਜ਼ਰੂਰ ਬਣਾ ਕੇ ਲੈ ਕੇ ਜਾਓ। ਤੁਸੀਂ ਕਹੋ ਵੀ ਬਾਈ ਜਮਾ ਉੱਜੜ ਗਿਆ ਯਾਰ, ਘਰ ਉੱਜੜਨ ਵਾਲੀ ਗੱਲ ਹੋਈ ਪਿਆ ਦੇਖੋ, ਠੀਕ ਹੈ। ਇਹ ਵੇਖੋ, ਜਿਹੜੇ ਬੰਦੇ ਦੀ ਬਾਰਾਂ ਸਾਲ ਪਹਿਲਾਂ ਇਲਾਜ ਕਰਾਇਆ ਤੇ ਘਰ ਵਾਲੀ ਨਹੀਂ ਬਚੀ, ਦੋ ਕੁੜੀਆਂ ਨੂੰ ਵਿਆਹਿਆ, ਉਹ ਨਹੀਂ, ਉਹਨਾਂ ਦਾ ਮਤਲਬ ਕੀ ਹੈ, ਕੁੜੀ ਦਾ ਘਰ ਵਾਲਾ ਨਹੀਂ ਬਚਿਆ, ਬਾਈ ਦਾ ਜਵਾਈ ਨਹੀਂ ਬਚਿਆ। ਉਂਗਲ ਇੱਧਰ ਧਿਆਨ ਯਾਰ, ਨਹੀਂ ਨਹੀਂ, ਇਸ ਇੱਥੋਂ ਉਂਗਲ ਦੀ ਆ ਗਈ ਸੀਗੀ, ਦੁਬਾਰੇ ਕੱਟ ਕੇ ਦੁਬਾਰੇ ਕਰ ਦੇ।